ਬਾਈ ਜੀ ਪੁਸ਼ਪਾ ਕੋਲੇ ਖੜੇ ਸੀ, ਪੁਸ਼ਪਾ ਉਹ ਡਾਇਲੌਗ ਮਾਰ ਕੇ ਤਾਂ ਉਹ ਐਂ ਜੇ ਕਰੀ ਬੱਲੇ ਕਿਆ ਬਾਤ ਆ।
ਉਹ ਦਾੜੀ ਵਾਲਾ ਸਟਾਈਲ ਵੀ ਕਰਦੇ ਮਾੜਾ ਜਿਹਾ।
ਅੱਧਾ ਘਰ ਆ। ਇੱਕ ਵੈਰਾਈਟੀ ਕਿਹੜੀ ਆ ਗਈ ਜੀ ਇਹ? ਲੈ ਬਈ ਇਹਦਾ ਕੁਆਲਿਟੀ ਵੇਖੋ ਸ਼ਾਨਦਾਰ। ਇਹ ਕਿਹੜੀ ਆ ਗਈ ਜੀ ਇਹ? 40 ਸਿਰੇ ਦੀ ਕੁਆਲਿਟੀ ਵਾਲਾ ਆ ਗਿਆ ਜਿਹੜਾ ਟੌਪ।
ਹਾਂ, ਕੱਲ 30 ਸੀਗਾ,
ਅੱਛਾ, ਅੱਜ 10 ਰੁਪਏ ਸਿੱਧਾ ਹੀ ਤੇਜ਼ ਹੋ ਗਿਆ ਬਾਈ।
10 ਰੁਪਏ ਚੜ ਗਏ।
ਲੈ ਬਾਈ 10 ਦਾ ਬਾਜ਼ਾਰ 30 32 ਵਿਕੂਗਾ ਜੀ।
ਸੋਮਵਾਰ ਨੂੰ ਇਹ 30 32 ਵਿਕੂਗਾ। ਹਾਂ, ਪਿੱਛੇ 2-3 ਰੁਪਏ ਕਿਲੋ ਤੇਜ਼ ਆ।
ਲੈ ਬਾਈ ਸੋਮਵਾਰ ਨੂੰ ਬਾਈ ਇਹਦੇ 30 32 ਵਿਕਣਾ ਅੱਜ ਦਾ ਭਾਅ ਜੀ।
ਦੀ ਹੋ ਗਏ ਜ਼ਿਆਦੇ, ਸੌਦਾ ਜ਼ਿਆਦਾ ਬਣਾਉਂਦੇ ਪਏ, ਵਿਕਦਾ ਹੈ ਨਹੀਂ।
ਅੱਛਾ ਜੀ, ਹਾਂ ਵਿਕਦਾ ਹੈ ਨਹੀਂ, ਸਹੀ ਹੈ ਜੀ। ਬਈ ਇਹ ਸੁਧਾਰ ਕਦੋਂ ਆ ਜੀ ਲੋਕਲ ਸੌਦੇ ਨੂੰ?
ਇੱਕ ਮਹੀਨੇ ਬਾਅਦ।
ਤੇ ਫਰਕ ਜ਼ਰੂਰ ਸਮਝਾਈ ਮੇਰਾ ਵੀਰ ਭਰਾ ਹਨਾ, ਥੋੜਾ ਜਿਹਾ ਫਰਕ ਕਿਹਨਾਂ ਦਾ ਬਾਈ ਨੇ।
ਫਰਕ ਆ ਬਾਈ ਜੀ, ਇੱਕ ਤੇਰੇ ਸਾਈਜ਼ ਦਾ ਵਾ, ਫਿਰ ਇਹਦੀ ਆ ਡਾਇਮੰਡ ਦੀ ਲਾਈਫ ਵੱਧ ਆ।
ਠੀਕ ਹੈ ਜੀ,
ਆਹ ਕੱਚਾ ਪੱਟਿਆ ਜਾਂਦਾ ਵਾ, ਇਹ ਪੱਕਾ ਪੱਟਿਆ ਜਾਂਦਾ।
ਡਾਇਮੰਡ ਸਹੀ ਹੈ ਜੀ। ਤੇ ਖਾਣ ਦੇ ਵਿੱਚ ਬਾਈ ਜੀ ਇਹਨਾਂ ਦਾ ਕੀ ਫਰਕ ਰਹਿੰਦਾ? ਅੱਛਾ, ਲੈ ਬਈ ਆਹ ਅਰੁਣ ਆ ਗਿਆ ਹਨਾ, ਅਰੁਣ ਕੁਆਲਿਟੀ ਆ ਗਈ ਜੀ।
ਹਾਂ, ਇਹ LR ਆ, ਇਹ ਅਰਨ ਆ ਗਿਆ ਜੀ। ਹਾਂਜੀ,
ਇਹ LR,
ਹਾਂਜੀ,
ਇੱਧਰ ਲਾਓ ਮੈਂ
ਇਹ ਅਰਨ, ਦੋਨੇ ਕੁਆਲਟੀਆਂ ਬਹੁਤ ਵਧੀਆ।
ਆਹ ਅਰੁਣ ਆ ਗਿਆ, ਠੀਕ ਆ, ਦੋਵੇਂ ਕੁਆਲਟੀਆਂ ਸਹੀ ਹੈ ਜੀ।
ਜਿਹੜਾ ਪੱਕਾ ਆਲੂ ਆ LR ਵੱਢਿਆ ਜਾਂਦਾ, ਇਹ ਅਰਨ।
ਤੇ ਠੀਕ ਹੈ ਜੀ। ਲੈ ਬਾਈ ਆਹ ਕੁਆਲਿਟੀ ਜਿਹੜੀ ਅਰੁਣ ਆ ਗਈ, ਆਹ ਆ ਗਈ LR ਬਾਈ।
ਹਾਂਜੀ, ਇਹ LR ਜੀ।
ਜੇ ਮੰਨ ਲਓ ਨਾਰਮਲ ਬੰਦੇ ਨੇ ਸ਼ਨਾਖਤ ਕਰਨੀ ਇਹ।
ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਅੱਛਾ ਲੈ ਬਾਈ ਅੱਜ ਆਪਾਂ ਮੋਗੇ ਮੰਡੀ ਦੇ ਵਿੱਚ ਖੜੇ ਆ। ਤਰੀਕ ਹੋ ਗਈ ਅੱਜ ਕਿੰਨੀ ਹੋ ਗਈ? 9 ਫਰਵਰੀ ਹੋ ਗਈ ਨਾ, 8 ਫਰਵਰੀ 2025 ਦੇ ਰੇਟ ਗਿਣਾਉਣ ਲੱਗਿਆ ਤੇ ਦਿਨ ਹੋ ਗਿਆ ਅੱਜ ਸ਼ਨੀਵਾਰ ਬਾਈ ਹਨਾ। ਮੋਗੇ ਮੰਡੀ ਦੇ ਵਿੱਚ ਇਧਰ ਗੋਭੀ ਪਈ ਆ ਬਾਈ, ਇਧਰ ਬੰਦ ਗੋਭੀ, ਬਾਈ ਤੋਂ ਪੁੱਛਦਾ ਰੇਟ। ਐ ਨੂੰ ਕੈਮਰਾ ਕਾਦੀ ਬੰਦੇ ਕਿੰਨੇ ਖੜੇ ਆ ਹਨਾ, ਸਾਹਮਣੇ ਵੇਖ ਲਓ ਜੀ। ਤੇ ਬਾਕੀ ਬਾਈ ਨਾਲ ਸੇਠ ਸਾਹਿਬ ਨਾਲ ਗੱਲਬਾਤ ਕਰਦੇ ਆ ਵੀ ਜਿਹੜੇ ਅੱਜ ਦੇ ਰੇਟ ਜਿਹੜੇ ਇੱਥੇ ਮੋਗਾ ਮੰਡੀ 'ਚ ਕੀ ਚੱਲੇ ਜੀ। ਹੋਰ ਬਾਈ ਜੀ ਕੀ ਹਾਲ ਚਾਲ ਹੈ ਜੀ? ਠੀਕ ਆ। ਹੋਰ ਬਾਈ ਕੀ ਹਾਲ ਚਾਲ ਹੈ ਜੀ?
ਠੀਕ ਆ।
ਇਹਦੇ ਲਾਈਏ ਮੈਕ। ਬਾਈ ਆਪਣੀ ਦੁਕਾਨ ਦਾ ਨਾਮ ਕੀ ਆ ਗਿਆ?
Major Singh trading company ਵੀਰੇ।
ਆ ਖੜੇ ਬਾਈ ਮੇਜਰ ਸਿੰਘ ਟ੍ਰੇਡਿੰਗ ਕੰਪਨੀ ਜਿੱਥੇ ਖੜੇ ਆ।
ਹਾਂਜੀ ਹਾਂਜੀ, ਆਹ ਵੀ ਹਾਂਜੀ ਬਾਈ।
ਪਰ ਅੱਜ ਦੇ ਰੇਟ ਕਿਵੇਂ ਰਹੇ ਬਾਈ? ਫੁੱਲ ਗੋਭੀ ਬੰਦ ਗੋਭੀ ਕੀ ਰੇਟ ਵਿਕੀ ਅੱਜ?
ਬਈ ਫੁੱਲ ਗੋਭੀ ਦਾ ਭਾਅ ਹੈਗਾ ਵਾ 2 ਰੁਪਏ, 1.5 2 ਰੁਪਏ ਕਿਲੋ।
ਅੱਛਾ, 2-1.5 ਰੁਪਈਏ ਕਿਲੋ, 50-50 ਦਾ ਲਿਫਾਫਾ ਜਿਹੜਾ ਅੱਜ ਮੋਗੇ ਮੰਡੀ ਦਾ ਉਹੀ ਰੇਟ ਚੱਲੀ ਜਾਂਦਾ ਬਾਈ। ਯਾਰ ਕਦੋਂ ਸਪੀਡ ਫੜੂ ਮਾੜੀ ਮੋਟੀ ਯਾਰ?
ਇਹ ਪਤਾ ਕੀ ਗੱਲ ਆ ਬਈ, ਹੁਣ ਸਾਰੇ ਸੌਦੇ ਨਾ ਕੇਰੇ ਚੱਲਦੇ ਪਏ ਆ, ਜਾਣੀ ਕਿ ਇਕੱਠਾ ਹੀ ਕੰਮ ਚੱਲਦਾ ਪਿਆ ਲੋਕਾਂ ਦਾ।
ਹਾਂ, ਇਕੱਠਾ ਹੀ ਚੱਲਦਾ ਪਿਆ।
ਹਾਂ, ਤੇ ਤਾਂ ਕਰਕੇ ਗਾਹਕ ਘੱਟ ਆ ਬਈ, ਗਾਹਕ ਘੱਟ ਆ ਤੇ ਸੌਦੇ ਜ਼ਿਆਦੇ ਆਉਂਦੇ ਪਏ, ਤਾਂ ਕਰਕੇ ਮੰਦਾ ਪਿਆ ਪਿਆ ਵਾ।
ਤੇ ਸੇਲ ਸੂਲ ਕਿਵੇਂ ਇਹਦੀ ਗੋਭੀ ਦੀ ਤੇ ਹੋਈ ਜਾਂਦੀ?
ਹਾਂਜੀ, ਉਹਦਾ 4 ਰੁਪਏ ਕਿਲੋ ਵੀਰੇ, 5 ਰੁਪਏ ਕਿਲੋ ਵੀਰੇ।
ਹਾਂ, ਤੇ ਜਿਹੜੀ ਬੰਦ ਗੋਭੀ ਆ ਬਾਈ ਉਹਦਾ ਕਿੰਨਾ ਬਾਜ਼ਾਰ ਹੈ ਅੱਜ? ਉਹ ਵੀ ਉੱਥੇ ਖੜੀ ਆ।
ਹਾਂ, ਉੱਥੇ ਹੀ ਆ
ਬੰਦ ਗੋਭੀ ਨੂੰ ਬ੍ਰੇਕ ਹੀ ਫਿਰ ਲੱਗੀ ਆ ਬਾਈ, 4 ਰੁਪਈਏ ਬੰਦ ਗੋਭੀ ਜਿਹੜੀ ਵਿਕੀ ਜਾਂਦੀ ਆ ਨਾ। ਤੇ ਇਧਰ ਬੰਦ ਗੋਭੀ ਤੇ ਬਾਈ ਗਾਜਰਾਂ ਦਾ ਰੇਟ ਕੀ ਰਿਹਾ ਅੱਜ?
ਗਾਜਰ ਵੀਰੇ 5 ਰੁਪਏ, 6 ਰੁਪਏ ਬਈ, ਸੌਦੇ ਮੰਦੇ ਹੀ ਆ ਵੀਰੇ ਸਾਰੇ।
ਉਹ ਵੀ ਉਹੀ ਰੇਟ ਆ। ਫੁੱਲ ਗੋਭੀ, ਬੰਦ ਗੋਭੀ, ਗਾਜਰ ਜਿਹੜਾ 5-5 4-4 ਰੁਪਈਏ ਨੇੜੇ ਤੇੜੇ। ਫੁੱਲ ਗੋਭੀ ਦਾ ਤਾਂ ਜਮਾਂ ਹੀ ਬੁਰਾ ਹਾਲ ਆ ਯਾਰ, 2 ਰੁਪਈਏ ਨੇੜੇ ਤੇੜੇ ਜਿਹੜਾ ਵਿਕੀ ਜਾਂਦਾ ਨਾ।
ਹਾਂਜੀ,
ਜਿਹੜਾ ਬਈ ਧਨੀਆ ਆ ਗਿਆ, ਪਾਲਕ ਆ ਗਿਆ ਤੇ ਸਰੋਂ ਆ ਗਈ, ਇਹਨਾਂ ਦਾ ਬਾਜ਼ਾਰ ਕਿੰਨਾ ਦਾ?
ਇਹ ਵੀਰੇ ਧਨੀਆ ਹੈਗਾ ਡਾਊਨ ਹੀ ਆ, 10 ਰੁਪਏ, 8 ਰੁਪਏ ਕਿਲੋ ਧਨੀਆ, 8 ਰੁਪਏ ਹਾਂਜੀ ਕਿਲੋ ਧਨੀਆ।
10 ਰੁਪਈਏ ਦੇ ਨੇੜੇ ਤੇੜੇ ਕਿਲੋ, 10 ਰੁਪਈਏ ਕਿਲੋ ਧਨੀਆ। ਤੇ ਜਿਹੜਾ ਪਾਲਕ ਆ ਬਾਈ ਇਹ
ਤੇ ਪਾਲਕ ਵੀ ਵੀਰੇ ਇਹੀ ਭਾਅ ਸਮਝ ਲਾ।
ਦਰਜਨ।
40-50 ਰੁਪਏ ਦਰਜਨ ਹਨਾ ਗੁੱਟੀਆਂ। ਆਹ ਰੇਟ ਜਿਹੜੇ ਚੱਲੀ ਜਾਂਦੇ ਜਿੱਥੇ ਆਪਾਂ ਖੜੇ ਆ ਜੀ, ਮੇਜਰ ਸਿੰਘ ਟਰੇਡਿੰਗ ਕੰਪਨੀ ਦੇ ਹਨਾ।
ਕੀ ਭਾ?
ਬਾਈ ਹਰੇ ਪਿਆਜ਼ ਦਾ ਤੇ ਮੂਲੀ ਦਾ ਤੇ ਆਹ ਜਿਵੇਂ ਅਦਕਰ ਪਿਆ ਜੀ ਹੈਂ, ਉਹ ਜਿਵੇਂ ਮੂਲੀ ਪਈ ਉਹਦਾ ਕੀ ਰੇਟ?
ਹਾਂਜੀ, ਮੂਲੀ ਵੀਰੇ 4 ਰੁਪਏ 5 ਰੁਪਏ ਕਿਲੋ।
4-5 ਰੁਪਏ ਨੇ। ਤੇ ਜਿਵੇਂ ਬਾਈ ਯਾਦ ਕਰਦੇ ਉਹ ਪਿਆ ਜੀ ਚਨਾ ਖੀਰਾ, ਇਹ 40-45 ਦਾ ਬਾਜ਼ਾਰ।
ਹਾਂਜੀ, ਅਦ ਕਰੇ ਦਿੱਲੀ ਵਾਲੇ 40 45। ਹਾਂਜੀ ਬਾਈ, ਬੰਦ ਗੋਭੀ 5 ਰੁਪਏ ਕਿਲੋ।
ਤੇ ਬਾਈ ਇਹ ਚਨਾ ਖੀਰਾ ਜੀ, ਇਹ 20 ਰੁਪਏ ਕਿਲੋ ਚਨਾ ਖੀਰਾ ਬਾਈ ਹਨਾ। ਤੇ ਬਾਕੀ ਨੰਬਰ ਸਕਰੀਨ ਤੇ ਆ ਗਿਆ, ਕਨੈਕਟ ਕਰ ਲਿਓ ਬਾਈਆਂ ਨਾਲ ਜੇ ਇੱਥੇ ਮਾਲ ਸ਼ਾਲ ਲਿਆਉਣਾ ਜੀ।
ਹਾਂਜੀ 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 ਹਾਂਜੀ
ਠੀਕ ਆ ਬਾਈ, ਓਕੇ ਭਰਾ, ਲਓ ਬਾਈ।
ਹਾਂਜੀ ਬਾਈ, ਠੀਕ ਹੈ ਬਾਈ, ਓਕੇ ਬਾਈ, ਧੰਨਵਾਦ।
ਤੇ ਆ ਜਾਓ ਬਾਈ ਅੱਗੇ ਚੱਲਦੇ ਆ ਮੋਗੇ ਮੰਡੀ 'ਚ ਹੋਰ ਕੀ ਕੀ ਵਰਾਇਟੀਆਂ ਆਈਆਂ ਜੀ। ਤੇ ਇੱਧਰ ਬਾਈਆਂ ਕੋਲੇ ਇੱਧਰ ਆਲੂ ਬਹੁਤ ਸੋਹਣੇ ਪਏ, ਆਲੂਆਂ ਦੀ ਵਰਾਇਟੀ ਵਿਖਾਈ ਬਾਈਆਂ ਤੋਂ ਹਨਾ, ਪੁੱਛ ਕੇ ਕੀ ਰੇਟ ਵਿਕੀ ਹੈ। ਬਾਈ ਕੀ ਹਾਲ ਚਾਲ ਹੈ ਜੀ? ਹੋਰ ਭਰਾ ਠੀਕ ਹੈ? ਸਿੱਧਾ ਕਿਵੇਂ ਬਾਈ ਆਪਣੇ ਆਲੂ ਦੀ ਕੁਆਲਿਟੀ ਵਿਖਾਈ ਤੇ ਕਾਲੂ ਮਣੀ ਥੱਲੇ ਕਰਕੇ।
ਵਧੀਆ ਜੀ, ਵਧੀਆ।
ਇਹ ਲੈ ਬਾਈ ਆਲੂਆਂ ਦੀ ਕੁਆਲਿਟੀ ਵੇਖੋ, ਅੱਜ ਰੇਟ ਪੁੱਛਦੇ ਆਲੂ ਦਾ। ਬਾਈ ਆਲੂ ਦਾ ਬਾਜ਼ਾਰ ਅੱਜ ਕੀ ਰਹਿੰਦਾ ਜੀ?
ਆਲੂ 350 ਰੁਪਏ ਤੋਂ ਲੈ ਕੇ 400 ਰੁਪਏ ਤੱਕ ਵਿਕਿਆ ਵੀਰੇ ਅੱਜ।
350 ਤੋਂ ਲੈ ਕੇ 450 ਰੁਪਏ ਤੱਕ, ਜਿਹੜਾ 400 ਤੱਕ, 350 ਤੋਂ ਲੈ ਕੇ 400 ਰੁਪਏ ਜਿਹੜਾ ਚਿੱਟਾ ਆਲੂ ਹੈ ਜੀ, ਵਧੀਆ ਟੌਪ ਕੁਆਲਿਟੀ ਜਾਨੀ ਫਸਟ ਕੁਆਲਿਟੀ।
400 ਰੁਪਏ ਤੱਕ, 400 ਚਿੱਟਾ ਆਲੂ ਹੈ ਜੀ, ਬਹੁਤ ਵਧੀਆ।
ਇਹ ਬਈ ਹੁਣ ਜਾਨੀ ਹਰਾ ਹੋਣਾ ਸ਼ੁਰੂ ਹੋ ਜਾਊਗਾ ਜੀ ਹੁਣ ਥੋੜੇ ਚਿਰ ਨੂੰ ਹਨਾ, ਮਤਲਬ
ਨਹੀਂ, ਇਹ ਕੱਚੀ ਪਟਾਈ ਹੈ, ਉਸ ਤੋਂ ਬਾਅਦ ਪੱਕੀਆਂ ਪਟਾਈਆਂ ਆਉਣਗੀਆਂ, ਉਹ ਆਲੂ ਬਹੁਤ ਵਧੀਆ ਆਊਗਾ।
ਉਹ ਆਲੂ ਜਾਨੀ ਵਧੀਆ ਆਊਗਾ ਹਨਾ ਜੀ।
ਹਾਂਜੀ ਹਾਂਜੀ।
ਤੇ ਬਈ ਆਪਣੇ ਜਿਹੜਾ ਡਾਇਮੰਡ ਆਲੂ ਸ਼ੁਰੂ ਹੋ ਗਿਆ ਮੋਗੇ ਮੰਡੀ 'ਚ, ਉਹ ਕਦੋਂ ਤੱਕ ਹੋ ਜਾਊਗਾ ਜੀ ਸ਼ੁਰੂ?
ਨਹੀਂ, ਡਾਇਮੰਡ ਨਹੀਂ ਹੋਇਆ ਸ਼ੁਰੂ ਹਾਲੇ। ਡਾਇਮੰਡ 20 ਕੁ ਦਿਨ ਤੱਕ ਹੋ ਜੂਗਾ ਜੀ।
20 ਦਿਨ ਲਊਗਾ ਹਲੇ ਜਾਨੀ।
ਹਾਂ, 20 ਦਿਨ ਲੱਗੂ।
ਜਿਹੜੇ ਬਾਈ ਮਤਲਬ ਕਈ ਮੰਡੀਆਂ 'ਚ ਆਉਣਾ ਸ਼ੁਰੂ ਹੋ ਗਿਆ, ਹਲੇ ਸਾਈਜ਼ ਛੋਟਾ ਹੀ ਜਾਂਦਾ, ਤਾਂ ਮਤਲਬ ਹਲੇ ਵੀ ਸਾਈਜ਼ ਬਣਿਆ ਨਹੀਂ ਅੱਗੇ।
ਨਹੀਂ, ਇਹ ਕੱਚੀ ਪਟਾਈ ਹੈ, ਜਿਹੜੇ ਇਹਦੇ ਵਿੱਚ ਸਾਰਾ ਮਿਕਸ ਹੁੰਦਾ ਹੁੰਦਾ ਮੋਟਾ ਬਰੀਕ।
ਠੀਕ ਹੈ ਜੀ।
ਜਿਹੜਾ ਗਾਂਹ ਆ ਜਾਊਗਾ ਉਹਦੀ ਗ੍ਰੇਡਿੰਗ ਹੁੰਦੀ ਹੁੰਦੀ ਹੈ।
ਹਾਂਜੀ, ਆਹ ਤਾਂ ਪਖਰਾਜ ਆ ਗਿਆ ਜੀ, ਆਹ ਹਾਂ
ਇਹ ਪਖਰਾਜ ਹੈ ਜਿਹੜੀ ਗਾਂਹ, ਜਿਹੜੇ ਗਾਂਹ ਪੱਕੀ ਪਟਾਈ ਦੇ ਆਉਣਗੇ ਸਟੋਰ ਕੁਆਲਟੀਆਂ ਆਲੂ, ਉਹ ਛਟਾਈ ਕਰਕੇ ਆਲੂ ਆਉਂਦੇ ਹੁੰਦੇ, ਬੀ ਅੱਡ, ਗੁੱਲਾ ਅੱਡ ਤੇ ਗੋਲੀ ਅੱਡ।
ਸਹੀ ਹੈ ਜੀ। ਬਾਈ ਕੀ ਲੱਗਦਾ ਡਾਇਮੰਡ ਜਦੋਂ ਮੰਨ ਕੇ ਚਲੋ ਸ਼ੁਰੂ ਹੋ ਗਿਆ ਹਨਾ, ਕਿੰਨਾ ਕੁ ਰੇਟ ਰਹਿ ਸਕਦਾ ਬਾਈ ਤੁਹਾਡੇ ਹਿਸਾਬ ਸ਼ੁਰੂ ਵਾਲਾ ਦੀ?
ਹਾਂਜੀ ਹਾਂਜੀ। 550 ਰੁਪਏ ਭਾਅ ਨਿਕਲੂਗਾ ਜੀ। ਹਾਂ, ਸ਼ੁਰੂ ਆ ਜੀ।
ਤੇ ਉਸ ਤੋਂ ਬਾਅਦ ਵੇਖੋ ਵੀ ਮਤਲਬ ਹਨਾ ਘਟਦਾ।
ਉਸ ਤੋਂ ਬਾਅਦ ਤਾਂ ਫਿਰ ਮਾਹੌਲ ਤੇ ਹੈ ਨਾ, ਜੇ ਬਾਹਰ ਦੀ ਮੰਗ ਨਿਕਲਦੀ ਹੈ ਤਾਂ ਭਾਅ ਤੇਜ਼ ਨਿਕਲ ਆਉਂਦੇ, ਜੇ ਬਾਹਰ ਦੀ ਮੰਗ
ਹਾਂ, ਤੇ ਕਿਹੜਾ ਤੁਸੀਂ ਮਤਲਬ ਰੇਟ ਰੱਖਿਆ ਵੀ 550 ਨੇੜੇ ਤੇੜੇ ਰਹੂਗਾ ਜੀ। ਤੇ LR ਦੀ ਅੱਜ ਪੋਜੀਸ਼ਨ ਕੀ ਹੈ ਜੀ?
ਰਹੂਗਾ ਜੀ, ਰਹੂਗਾ।
ਜਿਵੇਂ LR
same LR ਤੇ ਡਾਇਮੰਡ ਇੱਕੋ ਭਾਈ ਹੁੰਦੀ ਜੀ।
ਸੇਮ LR ਉਹਦੀ ਅੱਜ ਦੀ ਪੋਜੀਸ਼ਨ 550 ਨੇੜੇ ਤੇੜੇ ਹੈਗੀ।
ਹਾਂ, 550 ਰੁਪਏ ਚ।
ਆਪਣੇ ਧੋਤਾ ਵੀ ਵਿਕਦਾ ਮੰਡੀ 'ਚ?
ਤੋਤਾ ਆਉਂਦਾ ਹੁੰਦਾ ਜੀ, ਫਿਰੋਜ਼ਪੁਰ ਆਉਂਦਾ ਤੋਤਾ ਆਲੂ, ਪਰ ਹੁਣ ਨਹੀਂ ਆਉਂਦੇ, ਹੁਣ ਨਹੀਂ ਆਉਂਦੇ।
ਠੀਕ ਆ, ਉਹਦੀ ਪੋਜੀਸ਼ਨ ਹੁਣ ਨਹੀਂ ਆਉਂਦਾ, ਹੁਣ ਮਿੱਟੀ ਵਾਲਾ ਹੀ ਆਉਂਦਾ ਜੀ ਹਨਾ।
ਜੀ ਜੀ ਜੀ,
ਤੇ ਮਿੱਟੀ ਵਾਲਾ ਆਪਣੇ ਫਿਰੋਜ਼ਪੁਰੋਂ ਹੀ ਆਈ ਜਾਂਦਾ ਜੀ।
ਬਿਲਕੁਲ।
ਫਿਲਹਾਲ ਇਸ ਟਾਈਮ ਬਾਈ ਮਿੱਟੀ ਕਿੰਨੀ ਕੁ ਆ ਰਹੀ ਹੈ? ਜਿਵੇਂ ਇਹਦੀ ਤਾਂ ਬਹੁਤ ਥੋੜੀ ਹੈ ਨਾ,
ਨਹੀਂ ਨਹੀਂ, ਮਿੱਟੀ ਜਦੋਂ ਬਰਸਾਤ ਹੋਵੇ, ਵਾਹਣ ਗਿੱਲੇ ਹੋਣ, ਉਦੋਂ ਆਉਂਦੀ ਹੈ।
ਉਦੋਂ ਆਉਂਦੀ ਆ।
ਜਦੋਂ ਮੌਸਮ ਸਹੀ ਸਾਫ਼ ਆ, ਉਦੋਂ ਨਹੀਂ ਆਉਂਦੀ।
ਇਸ ਟਾਈਮ ਸਹੀ ਹੈ ਨਹੀਂ ਹਨਾ, ਕਿਲੋ 1.5 ਕਿਲੋ ਦਾ ਮਾਮੂਲੀ ਗੱਲ ਹੈ ਜੀ, 50 ਕਿਲੋ ਮਗਰ ਨਿਕਲ ਜੂਗੇ ਹਨਾ।
ਨਹੀਂ, ਉਹ ਤਾਂ ਝੜਨੀ ਹੈ ਜਿਹੜੀ ਨਾਲ ਆਲੂ ਦੇ ਝੜਨੀ ਹੈ।
ਸਹੀ ਹੈ ਜੀ, ਸਹੀ ਹੈ। ਅੱਜ ਦਾ ਜਿਹੜਾ ਰੇਟ ਮਿੱਤਰੋ ਜਿਹੜਾ 350 ਤੋਂ ਲੈ ਕੇ 400 ਤੇ ਪਖਰਾਜ ਆਲੂ ਦਾ, ਚਿੱਟਾ ਆਲੂ ਜਿਹਨੂੰ ਕਹਿ ਦਿੰਦੇ ਆ ਹਨਾ। ਤੇ LR quality ਜਿਹੜੀ ਬਾਈ ਨੇ 550, ਬਾਈ 600 ਵੀ ਗਈ ਕੁਆਲਿਟੀ, 550 ਟੌਪ ਦੀ ਕੁਆਲਿਟੀ, 500 ਤੋਂ।
ਨਹੀਂ, 600 ਰੁਪਏ, 550 ਰੁਪਏ ਵਿਕਿਆ ਜੀ। ਹਾਂ, ਕੋਈ ਸ਼ਾਰਟ ਵਾਲੇ ਦਿਨ ਜਿਵੇਂ ਮਾਲ ਗੱਡੀ ਮੰਡੀ 'ਚ ਘੱਟ ਆਇਆ, ਉਹਦੇ ਕੋਈ ਵਿਕ ਗਿਆ ਹੋਵੇ ਤਾਂ 600 ਰੁਪਏ ਵਿਕ ਗਿਆ ਹੋਵੇ, ਵਰਨਾ 550 ਰੁਪਏ ਪਾ ਰਿਹਾ।
ਸਹੀ ਹੈ ਜੀ, ਠੀਕ ਆ। 500 ਤੋਂ ਲੈ ਕੇ 550, 500 ਵੀ ਕਿਹਾ ਹੋਊਗਾ, ਮਤਲਬ ਥੋੜੀ ਮੀਡੀਅਮ ਕੁਆਲਿਟੀ ਹੈ ਨਾ।
ਜੀ ਜੀ। ਹਾਂ, ਜੇ ਛੱਟਾ ਰਾਸ਼ਨ ਕਿਸੇ ਦਾ ਆ ਜਾਂਦਾ, ਉਹ 600 ਵਿਕ ਜਾਂਦਾ।
ਠੀਕ ਹੈ ਜੀ। ਉਹਦਾ ਕੀ ਹਿਸਾਬ ਹੁੰਦਾ ਜੀ
ਜੇ ਛੱਟਾ ਰਾਸ਼ਨ, ਉਹ ਛੱਟਾ ਰਾਸ਼ਨ ਗੋਲੀ ਗੁੱਲਾ ਕੱਢਿਆ ਹੁੰਦਾ ਉਹ 'ਚ ਕੱਲਾ, ਹਾਂ, ਕੱਲਾ ਇੱਕ ਸਾਈਜ਼ ਹੁੰਦਾ ਵਾ।
ਜਿਹੜਾ ਛਾਂਟ ਕੇ ਲਿਆਊਗਾ ਨਾ? ਸਹੀ ਹੈ ਜੀ। ਲੈ ਬਾਈ ਜਿਹੜਾ ਮਤਲਬ ਛਾਂਟਿਆ ਸਟਾਈ ਵਾਲਾ ਹੋਊਗਾ ਉਹ 600 ਦੇ ਨੇੜੇ ਤੇੜੇ ਵਿਕ ਸਕਦਾ ਜੀ। ਵੈਸੇ ਜਿਹੜੇ ਰੇਟ ਆ 550 ਜਿਹੜਾ LR quality ਚੱਲੀ। ਬਾਈ ਆਪਾਂ ਕਿੱਥੇ ਖੜੇ ਆ ਜੀ, ਦੁਕਾਨ ਕਿਹੜੀ ਆ ਗਈ ਹੈ?
Arora fruit and vegetable company, new sabzi mandi Moga, ਮਾਮੇ ਭਾਂਜੇ ਦੀ ਹੱਟੀ।
ਠੀਕ ਹੈ ਜੀ, new ਸਬਜ਼ੀ ਮੰਡੀ ਮੋਗਾ, ਮਾਮੇ ਭਾਣਜੇ ਦੀ ਹੱਟੀ ਬਾਈ ਦੇ ਬੱਲੇ। ਤੇ ਬਾਈ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ।
9217777077।
92177770 77077।
77।
ਬਾਈ ਦੇ ਮਾਲ ਲਿਆਉਣਾ ਜੀ, ਆਲੂ ਵਗੈਰਾ ਖਰੀਦਣੇ ਹਨਾ ਜਾਂ ਲੈ ਕੇ ਆਉਣਾ ਜੀ, ਕਨੈਕਟ ਬਾਈ ਨਾਲ ਕਰ ਸਕਦੇ। ਠੀਕ ਹੈ ਸੇਠ ਸਾਹਿਬ ਜੀ, ਓਕੇ ਬਾਈ ਜੀ, ਓਕੇ ਜੀ।
ਠੀਕ ਹੈ ਜੀ।
ਜਾਣਕਾਰੀ ਬਾਈ ਕੀ ਹਾਲ ਚਾਲ ਹੈ ਜੀ ਭਰਾ? ਠੀਕ ਹੈ ਬਾਈ। ਆਪਣੀ ਦੁਕਾਨ ਦਾ ਨਾਮ ਕੀ ਆ ਗਿਆ ਜੀ?
Khushnoor trading company.
Khushnoor, Khushnoor trading company ਤੇ ਖੜੇ ਆ ਬਾਈ ਹਨਾ।
Trading company.
ਬਾਈ ਕੋਲੇ ਇੱਧਰ ਆ ਬਾਈ ਗੁਜਰਾਤ ਵਾਲੇ ਸੌਦੇ ਆ ਗਏ ਜੀ ਹਨਾ,
ਹਾਂਜੀ।
ਗੁਜਰਾਤ ਵਾਲੇ ਵੀਰੇ।
ਆ ਗੁਜਰਾਤ ਵਾਲੇ ਸੌਦੇ ਆ ਗਏ ਬਾਈ ਇੱਧਰ ਜਿਵੇਂ ਭਾਰੀ।
ਸ਼ਿਮਲਾ, ਪੇਠਾ, ਖੀਰਾ ਖੂਰਾ ਜੀ।
ਠੀਕ ਹੈ, ਇਹ ਕੀ ਰੇਟ ਵਿਕਦਾ ਬਾਈ?
ਸ਼ਿਮਲਾ ਵੀਰੇ
ਇਹ ਵੇਚਦੀ 25 ਤੋਂ 30 ਰੁਪਏ ਜੀ।
25 ਤੋਂ 30 ਰੁਪਏ।
25 ਲੈ ਕੇ 30 ਰੁਪਏ।
ਇੱਕ ਯਾਰ ਦੂਜੇ ਗੁਜਰਾਤ ਵਾਲੇ ਮਤਲਬ ਮੋਟੀ ਮਿਰਚ ਆਉਂਦੀ ਪਕੌੜੇ ਵਾਲੀ, ਉਹ ਵੀ ਆਈ ਸੀਗੀ।
ਉਹ ਦੂਜੀ ਪਾਪੜੀ ਮਿਰਚ ਹੁੰਦੀ ਬਾਈ,
ਉਹ ਵੀ ਆਉਂਦੀ ਰਹਿੰਦੀ ਆਪਣੇ ਕੋਲ।
ਠੀਕ ਆ, ਉਹਦਾ ਕੀ ਰੇਟ ਰਹਿੰਦਾ ਬਾਈ?
ਉਹ ਹੈਗਾ 35-40 ਰੁਪਏ ਕਿਲੋ।
35-40 ਰੁਪਏ ਹੈ ਨਾ।
ਹਾਂਜੀ।
ਫਿਲਹਾਲ ਜਿਹੜੀ ਮੰਨ ਕੇ ਚਲੋ ਯਾਰ ਲੋਕਲ ਸੌਦੇ ਮੰਦੇ ਆ, ਇਹਦੇ ਕਰਕੇ ਇਹਨਾਂ ਦਾ ਵੀ ਫਰਕ ਪੈਂਦਾ ਬਾਈ।
ਇਹ ਵੀਰੇ ਨਾ ਮਗਰੋਂ ਨਾ ਜਿਹੜੇ ਰੇਟ ਆ, ਜੋ ਕੋ ਮਗਲੇ ਕਿਰਾਇਆ ਪੈਂਦਾ ਮਗਰੋਂ, ਇਹ ਤਾਂ ਮਗਰੋਂ ਵੱਧ ਖੁੱਲਦੇ ਰੇਟ ਇਹਨਾਂ ਦੇ, ਹੋਰ ਨਹੀਂ ਕੋਈ ਗੱਲ।
ਹਾਂ ਸਹੀ ਆ। ਨਹੀਂ ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਸਮਝਦਾ ਵੀ ਮਤਲਬ ਇਹਦੇ ਤੇ ਵਿਕਰੀ ਦੇ ਫਰਕ ਪੈਂਦਾ ਜਦੋਂ ਉਹ ਸਸਤੇ ਹੋ ਜਾਂਦੇ ਆ, ਵੀ ਇਹਦਾ ਰੇਟ ਵੀ ਥੱਲੇ ਆਉਂਦਾ ਕਿ ਨਹੀਂ ਮੁੜ ਕੇ?
ਆਉਂਦਾ ਵੀਰੇ, ਆਉਂਦਾ, ਜ਼ਰੂਰ ਆਉਂਦਾ ਵਾ।
ਉਹ ਬਰਾਮ ਬਰਾਮ ਦੇ ਆਈ ਜਾਣਾ ਜੀ।
ਹਾਂ, ਮੁੜ ਕੇ ਇਹ ਉਹਨਾਂ ਨੂੰ ਅਗਲੇ ਨੂੰ ਸਸਤੀ ਮਿਲਦੀ
ਹਾਂਜੀ ਹਾਂਜੀ
ਉਹ ਜਿਹੜੇ ਬੰਦੇ
ਹਾਂਜੀ ਹਾਂਜੀ
ਗੋਭੀ ਗਾਜਰ ਇਹ ਸੌਦੇ ਮਤਲਬ ਵਿਕਰੀ ਘਟਦੀ ਆ, ਉਹਦੇ ਕਰਕੇ ਇਹਦਾ ਰੇਟ ਵੀ ਜਾਨੀ ਥੱਲੇ ਆਉਂਦਾ ਹਨਾ।
ਘਟਦਾ। ਹਾਂਜੀ ਹਾਂਜੀ
ਨਹੀਂ ਆਮ ਇਹਦਾ ਰੇਟ 60 60 65 65 ਆਮ ਹੀ ਗੱਲ ਆ ਵੀ ਇੰਨਾ ਘ ਰਹਿੰਦਾ ਹਨਾ।
ਹਾਂ ਹਾਂ, ਆਰਾਮ ਆਰਾਮ ਦੇਣਾ।
ਅੱਜ ਦਾ ਰੇਟ ਫਿਲਹਾਲ 40-45 ਰੁਪਏ ਜਿਹੜਾ ਚੱਲੀ ਜਾਂਦਾ।
ਹਾਂਜੀ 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 ਹਾਂਜੀ।
ਠੀਕ ਆ। ਜਿਹੜਾ ਬਈ ਆ ਨਿੰਬੂ ਪਿਆ ਜੀ, ਇਹਦਾ ਬਾਜ਼ਾਰ ਕੀ ਰਹਿੰਦਾ ਜੀ?
ਇਹ ਲੋਕਲ ਨਿੰਬੂ ਆ ਵੀਰੇ, 30-35 ਰੁਪਏ ਕਿਲੋ ਵਿਕਦਾ ਵਾ।
ਇਹ ਲੋਕਲ ਹੈ ਜੀ।
ਇਹ ਲੋਕਲ ਨਿੰਬੂ ਆ ਗਿਆ 30-35 ਰੁਪਏ ਨੇੜੇ ਤੇ,
ਹਾਂ, ਜਿਹੜਾ ਬਾਹਰਲਾ ਨਿੰਬੂ ਉਹ ਵਿਕਦਾ ਪਿਆ ਵਾ 60-65 ਰੁਪਏ ਕਿਲੋ।
ਉਹਦਾ ਰੇਟ 60 65।
60 ਤਾਂ ਜਿਹੜਾ ਕਾਗਜ਼ੀ ਨਿੰਬੂ ਆ।
ਬਈ ਲਸਣ ਆਇਆ ਸੀ ਆਪਣੇ? ਲਸਣ,
ਲਸਣ ਵੀ ਆਉਂਦਾ ਰਹੀ।
ਲਸਣ ਵੀ ਆਉਂਦਾ।
ਲਸਣ ਦਾ ਬਾਜ਼ਾਰ ਕਿੰਨਾ ਰਹਿ ਗਿਆ ਬਾਈ?
ਲਸਣ 100 ਰੁਪਏ ਕਿਲੋ ਰਹਿ ਗਿਆ ਜੀ।
100 ਰੁਪਏ ਕਿਲੋ।
ਵਧੀਆ ਲਸਣ।
ਹਾਂ, ਗੱਟੇ ਬੰਦ ਆ।
ਆਪਣੇ ਇੱਕ ਮੰਡੀ ਦੇ ਵਿੱਚ ਹਰਾ ਲਸਣ ਹੁੰਦਾ, ਹਰਾ ਲਸਣ ਜੀ,
ਇਹ ਹਰਾ ਲਸਣ ਨਹੀਂ
ਉਹ ਹਰਾ ਗੰਢਾ, ਹਰਾ ਪਿਆਜ਼ ਹੁੰਦਾ।
ਉਹ ਹਰਾ ਪਿਆਜ਼ ਤਾਂ ਜ਼ਰੂਰ ਪਿਆ। ਇਹਦਾ ਬਾਜ਼ਾਰ ਕਿੰਨਾ ਜੀ?
ਇਹਦਾ ਹੈਗਾ 25 25 30 ਰੁਪਏ।
ਇਹਦਾ 25 ਕੁ ਰੁਪਏ ਕਿਲੋ ਜੀ।
25 ਰੁਪਏ ਕਿਲੋ ਹਨਾ।
20 20 25।
ਹਰਾ ਲਸਣ ਨਹੀਂ ਆਇਆ ਫਿਲਹਾਲ ਵਾਲੇ ਆਪਣੇ ਬਠਿੰਡਾ ਮੰਡੀ ਦੇ ਵਿੱਚ ਸ਼ੁਰੂ ਹੋ ਗਿਆ ਆਉਣਾ ਬਾਈ, ਹਾਲੇ ਮੋਗੇ ਮੰਡੀ ਦੇ ਵਿੱਚ ਆਇਆ ਨਹੀਂ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਆ ਜੇ ਬਾਈ ਹਨਾ।
ਹਰਾ ਲਸਣ ਨਹੀਂ ਆਇਆ। ਹਾਂਜੀ ਹਾਂਜੀ।
ਤੇ ਵੈਸੇ ਜਿਹੜਾ ਨਾਰਮਲ ਲਸਣ ਉਹਦਾ ਬਾਜ਼ਾਰ ਜਾਨੀ 100 ਦੇ ਨੇੜੇ ਤੇ ਹੈਗਾ ਹਨਾ।
100 ਦੇ ਨੇੜੇ। ਹਾਂਜੀ ਹਾਂਜੀ
ਖੜ ਗਿਆ ਬਾਈ, ਬ੍ਰੇਕ ਲੱਗ ਗਈ ਕਿਰਾਂ ਹਨਾ,
ਬ੍ਰੇਕ ਲੱਗ ਗਈ
ਹਾਂਜੀ ਹਾਂਜੀ।
ਬ੍ਰੇਕ ਲੱਗੀ ਵੀ ਆ ਤੇ ਹਾਂ
ਕੇਰਾਂ, ਥੋੜੇ ਡਾਊਨ ਪੈ ਗਿਆ ਕੇਰਾਂ ਇਹ। ਪਹਿਲਾਂ ਸੀਗਾ 200 250 ਰੁਪਏ ਕਿਲੋ।
ਲਸਣ।
200 160 70 ਤੱਕ ਵੀ ਆ ਗਿਆ ਸੀ ਬਾਈ ਹਨਾ। ਅੱਜ ਦਾ ਫਿਲਹਾਲ 100 ਰੁਪਏ।
ਹਾਂਜੀ ਹਾਂਜੀ।
ਚੁਕੰਦਰ ਦਾ ਬਾਈ ਰੇਟ ਕਿੰਨਾ ਰਹਿੰਦਾ ਜੀ?
ਚੁਕੰਦਰ ਹੈਗਾ 20 22 ਰੁਪਏ ਕਿਲੋ।
ਚੁਕੰਦਰ ਹੈਗਾ ਵੀਰੇ ਯਾਰ।
20-22 ਰੁਪਏ ਕਿਲੋ। ਜਿਹੜਾ ਟੌਪ ਦੀ ਕੁਆਲਿਟੀ ਹੈ, ਟੌਪ ਦੇ ਰੇਟ ਦੱਸੀ ਨੇ 20-22 ਰੁਪਏ ਕਿਲੋ। ਠੀਕ ਹੈ ਬਾਈ ਜੀ, ਓਕੇ।
ਹਾਂਜੀ,
ਬੋਰਡ ਵਿਖਾ ਦੀ ਕਾਲੂ ਉਧਰ ਮਾੜਾ ਜਿਹਾ ਹਨਾ।
ਠੀਕ ਹੈ ਵੀਰੇ।
ਲੈ ਬਾਈ ਇਧਰ ਬੋਰਡ ਵਿਖਾ ਦੀ, ਬਾਈ ਦਾ ਨੰਬਰ ਸਕਰੀਨ ਤੇ ਆ ਗਿਆ, ਤੇ ਜਿਹੜਾ ਵੀਰ ਭਰਾ ਲਿਆਉਣੀ ਚਾਹੁੰਦਾ ਇਧਰ ਵੈਰਾਈਟੀ ਕਨੈਕਟ ਕਰ ਸਕਦਾ। ਬਾਈ ਇਹਦਾ ਰੇਟ ਕੀ ਸੀਗਾ ਅਰਬੀ ਦਾ ਯਾਰ? ਆਹ 100 ਰੁਪਏ ਜਿਹੜੀ ਪਨੀਰ ਵਾਲੀ ਅਰਬੀ ਆ ਗਈ ਹਨਾ। ਆਹ ਪਨੀਰ ਵਾਲੀ ਅਰਬੀ ਉਧਰ ਵੀਡੀਓ ਬਣਾਈ ਸੀ ਮੋਗੇ ਮੰਡੀ ਦੇ ਵਿੱਚ, ਤੇ ਇਹ ਵਿਕਦੀ ਹੈ 100 ਰੁਪਏ ਬਾਈ ਹਨਾ।
ਇਹ ਪਨੀਰ ਹੈ ਯਾਰ
तो काम कर रहे हैं आलू का।
ਅੱਛਾ ਲੈ ਬਾਈ ਕੀ ਆ ਬਾਈ ਦੇ ਮੈਕ ਲਾ ਦੀ।
इधर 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 भाई जला।
ਲੈ ਬਾਈ ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਕੀ ਠੀਕ ਠਾਕ ਜੀ?
ਠੀਕ ਆ ਬਾਈ ਜੀ।
ਬਈ ਆਪਣਾ ਮੇਨ ਆਲੂਆਂ ਦਾ ਆ ਗਿਆ ਜੀ ਕੰਮ।
ਆਲੂਆਂ ਦਾ ਮੇਨ ਕੰਮ ਆ ਜੀ ਆਪਣਾ।
ਲੈ ਬਾਈ, ਬਾਈ ਕੋਲੇ ਇੱਧਰ ਆਲੂ ਬਹੁਤ ਘੈਂਟ ਕੁਆਲਿਟੀ ਪਈ ਹੈ, ਮਿੱਟੀ ਭੋਰਾ ਨਹੀਂ ਇਹਦੇ ਚ ਬਾਈ ਹਨਾ।
ਹਾਂਜੀ, ਡਾਇਮੰਡ ਆ ਬਾਈ ਜੀ ਇਹ।
ਤੇ ਡਾਇਮੰਡ ਆ ਗਿਆ ਜੀ ਵੈਸੇ
ਹਾਂਜੀ, ਚਿੱਟੇ ਦੇ ਵਿੱਚ ਆਪਣੇ ਕੋਲੇ 5-6 ਕੁਆਲਟੀਆਂ ਡਾਇਮੰਡ ਆ, ਪਖਰਾਜ ਆ, 3797 ਆ, ਪਖਰਾਜ ਇਧਰਲੇ ਪਾਸੇ ਪਿਆ ਜੀ।
ਇਹ। ਠੀਕ ਆ ਜੀ। ਪਖਰਾਜ ਕਿਹੜਾ ਬਾਈ? ਲੈ ਬਾਈ, ਇਹਨਾਂ 'ਚ ਫਰਕ ਜ਼ਰੂਰ ਸਮਝਾਈ ਮੇਰਾ ਵੀਰ ਭਰਾ ਹਨਾ, ਥੋੜਾ ਜਿਹਾ ਫਰਕ ਕਿਹਨਾਂ ਦਾ ਬਾਈ ਇਹਨਾਂ।
ਫਰਕ ਆ ਬਾਈ ਜੀ, ਇੱਕ ਤੇਰੇ ਸਾਈਜ਼ ਦਾ ਵਾ, ਫਿਰ ਇਹਦੀ ਆ ਡਾਇਮੰਡ ਦੀ ਲਾਈਫ ਵੱਧ ਆ।
ਠੀਕ ਆ ਜੀ,
ਆਹ ਕੱਚਾ ਪੱਟਿਆ ਜਾਂਦਾ ਵਾ, ਇਹ ਪੱਕਾ ਪੱਟਿਆ ਜਾਂਦਾ।
ਡਾਇਮੰਡ ਸਹੀ ਹੈ ਜੀ। ਤੇ ਖਾਣ ਦੇ ਵਿੱਚ ਬਾਈ ਜੀ ਇਹਨਾਂ ਦਾ ਕੀ ਫਰਕ ਰਹਿੰਦਾ?
ਖਾਣ ਦੇ ਵਿੱਚ ਆ ਡਾਇਮੰਡ ਟੇਸਟੀ ਆ, ਇਹਦੀ ਹਰੇਕ ਚੀਜ਼ ਬਣ ਸਕਦੀ ਆ, ਇਹ ਕੋਈ ਵੀ ਚੀਜ਼ਾਂ ਬਣਦੀਆਂ।
ਡਾਇਮੰਡ ਇਹਦੀ ਹਰੇਕ ਜੀ ਇਹ ਜਾਨੀ ਕੁਲਚਿਆਂ ਕੁਲਚਿਆਂ ਵਾਲੇ ਤੇ ਖੜਮਾ ਆਲੂ ਚਾਹੀਦਾ ਜਿਹੜਾ ਬਾਈ ਹਨਾ।
ਇਹ ਆ, ਇਹ ਹਲਵਾਈ ਇਹਨੂੰ ਬੈਸਟ ਮੰਨਦੇ ਆ।
ਹਾਂ, ਅੱਛਾ, ਆਹ ਵਾਲੀ ਚੀਜ਼ ਹੈ ਜੀ।
ਹਾਂਜੀ ਹਾਂਜੀ।
ਸਹੀ ਆ ਬਾਈ, ਜਿਹੜੇ ਡਾਇਮੰਡ ਦੇ ਵਿੱਚ ਫਰਕ ਆ, ਜੇ ਨਾਰਮਲ ਲੋਕ ਨੇ ਪਛਾਣ ਕਰਨੀ, ਨਾਰਮਲ ਬੰਦੇ ਨੇ, ਉਹਨੂੰ ਤਾਂ ਕੋਈ ਪਛਾਣ ਨਹੀਂ ਆਉਂਦੀ ਬਾਈ।
ਨਹੀਂ, ਆਮ ਲੋਕਾਂ ਨੂੰ ਘੱਟ ਪਤਾ ਲੱਗਦਾ ਜੀ, ਪਰ ਹੁਣ ਤਾਂ YouTube ਦਾ ਜ਼ਮਾਨਾ, ਨੈਟ ਦਾ ਜ਼ਮਾਨਾ, ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ।
ਹਾਂ ਹਾਂ, ਤੇ ਆਪਾਂ ਕੋਈ ਵੱਖਰੀ ਜਿਹੀ ਚੀਜ਼ ਦੱਸ ਦਈਏ ਵੀ ਜਿਵੇਂ ਬਾਈ ਜੇ ਮੰਨ ਲਓ ਨਾਰਮਲ ਬੰਦੇ ਨੇ ਸ਼ਨਾਖਤ ਕਰਨੀ, ਉਹਦਾ ਮਤਲਬ ਮੇਨ ਜਿਹੜਾ ਚੀਜ਼ ਬਸ
ਬਾਈ ਜੀ ਸ਼ਨਾਖਤ ਹੋ ਜਾਂਦੀ।
ਜਿਹੜਾ ਡਾਇਮੰਡ ਆ ਆਮ ਤੌਰ ਤੇ ਲੰਬਾਈ ਦੇ ਵਿੱਚ ਹੋਊਗਾ, ਹਾਂ ਥੋੜਾ ਜਿਹਾ ਵੀ ਜਿਵੇਂ ਇਹ ਥੋੜਾ ਜਿਹਾ ਗਲਾਈ ਚ ਆਊਗਾ, ਤੇ ਇਹ ਆਲੂ ਦਾ ਰੂਪ ਰੰਗ ਰੂਪ ਵੀ ਦੂਜੇ ਆਲੂ ਨਾਲੋਂ ਬੈਸਟ ਹੋਊਗਾ।
ਲੰਬਾਈ 'ਚ ਹੀ ਹੋਊਗਾ। ਠੀਕ ਹੈ ਜੀ, ਆਹ ਗਲਾਈ 'ਚ ਆਜੂ। ਸਹੀ ਹੈ ਜੀ।
ਬੈਸਟ ਕੁਆਲਿਟੀ ਆ ਵਾਈਟ ਦੀ।
ਸਹੀ ਹੈ ਬਾਈ, ਸਹੀ ਹੈ ਹਨਾ। ਤੇ ਇਹਦਾ ਬਾਜ਼ਾਰ ਕਿੰਨਾ ਰਹਿੰਦਾ ਜੀ ਆਹ ਜਿਹੜਾ ਪਖਰਾਜ ਆ ਗਿਆ ਜੀ?
ਪਖਰਾਜ ਆਲੂ ਅੱਜ ਦਾ ਭਾਅ ਜਿਹੜਾ ਆਪਣਾ ਪਖਰਾਜ ਆ ਇਹ 400 ਤੋਂ ਲੈ ਕੇ 450 ਤੱਕ ਆ, ਤੇ ਜਿਹੜਾ ਆਪਣਾ ਡਾਇਮੰਡ ਆ ਉਹ 450 ਲੈ ਕੇ 500 ਤੱਕ ਆ।
ਥੱਲੇ ਆ ਕੁਆਲਿਟੀ ਵਿਖਾ ਦੇ ਆ, 450 ਤੱਕ ਬਾਈ ਜਿਹੜਾ। ਹਾਂਜੀ, 450 ਤੋਂ ਲੈ ਕੇ 500
ਇਹ ਵੈਸੇ ਵੀ ਰੇਟ ਪੱਖੋਂ ਵੀ ਡਾਇਮੰਡ ਦੂਜੇ ਆਲੂਆਂ ਨਾਲੋਂ 100 ਰੁਪਏ ਤੇਜ਼ੀ ਹੁੰਦਾ ਵਾ।
ਤੇਜ਼ੀ ਰਹਿੰਦਾ ਜੀ ਹਨਾ। ਲੈ ਬਾਈ, ਵੈਸੇ ਤਾਂ ਆਮ ਜਿਹੜਾ ਆਉਂਦਾ ਨਹੀਂ ਨਾ ਡਾਇਮੰਡ, ਬਾਈ
ਹਾਂਜੀ, ਆਹ LR ਵਿਖਾ ਦੇ, ਇਹ
ਲਾਲ ਆ
ਕੋਲੇ ਆਇਆ
LR,
ਕਾਕਾ ਕੱਲੂ ਹੋਰੇ ਅਰਨ ਚੱਕ।
ਆ ਇੱਕ ਆ ਚੱਕੀ ਬਾਈ ਹਨਾ। ਅੱਛਾ, ਲੈ ਬਾਈ ਅਰੁਣ ਆ ਗਿਆ ਹਨਾ, ਅਰੁਣ ਕੁਆਲਿਟੀ ਆ ਗਈ ਜੀ।
ਇਹ LR ਆ, ਇਹ ਅਰਨ ਆ ਗਿਆ ਜੀ।
ਇਹ LR,
ਹਾਂਜੀ, ਇੱਧਰ ਲਾਓ
ਹਾਂਜੀ,
ਇਹ ਅਰਨ,
ਮੈਂ ਭਾਈ।
ਆਹ ਅਰੁਣ ਆ ਗਿਆ, ਠੀਕ ਆ, ਦੋਵੇਂ ਕੁਆਲਟੀਆਂ ਸਹੀ ਹੈ ਜੀ।
ਦੋਨੇ ਕੁਆਲਟੀਆਂ ਬਹੁਤ ਵਧੀਆ। ਜਿਹੜਾ ਪੱਕਾ ਆਲੂ ਆ LR ਵੱਢਿਆ ਜਾਂਦਾ, ਇਹ ਅਰਨ।
ਇੱਕ ਠੀਕ ਹੈ ਜੀ। ਲੈ ਬਾਈ, ਆਹ ਕੁਆਲਿਟੀ ਜਿਹੜੀ ਅਰੁਣ ਆ ਗਈ, ਆਹ ਆ ਗਈ LR ਬਾਈ।
ਹਾਂਜੀ, ਇਹ LR ਜੀ।
ਜੇ ਮੰਨ ਲਓ ਨਾਰਮਲ ਬੰਦੇ ਨੇ ਸ਼ਨਾਖਤ ਕਰਨੀ, ਇਹ ਵਿੱਚੋਂ ਲਾਲ ਨਿਕਲਦਾ ਜੀ ਇਹ।
ਹਾਂਜੀ, ਇਹ ਕੱਚੀ ਪਟਾਈ ਨੂੰ ਕਾਮਯਾਬ ਆ ਜੀ ਅਰਨ।
ਸਹੀ ਹੈ ਜੀ, ਇਹ ਪੱਕੀ ਨੂੰ ਚੱਲ।
ਹਾਂਜੀ, ਇਹ ਪੱਕੀ ਨੂੰ ਚੱਲਦਾ, ਇਹ ਵੀ ਕੱਚੀ ਨੂੰ ਚੱਲ ਵੜਦਾ, ਪਰ ਸਹੀ ਮੈਨੇ ਪੱਕੀ ਨੂੰ ਇਹ ਚੱਲਦਾ LR, ਇਹ ਕੱਚੀ ਚੱਲਦਾ।
ਸਹੀ ਹੈ ਜੀ, ਸਹੀ ਹੈ ਜੀ। ਤੇ ਇਹਦਾ ਬਾਜ਼ਾਰ ਕਿੰਨਾ ਰਹਿੰਦਾ ਜੀ ਜਿਵੇਂ ਆਹ ਅੱਜ ਦਾ ਬਾਜ਼ਾਰ 550 ਰੁਪਈਏ।
ਹਾਂਜੀ, ਇਹਦਾ 550 ਰੁਪਏ ਰੇਟ ਹੈ ਜੀ ਅੱਜ ਦਾ ਰੇਟ। ਹਾਂਜੀ ਹਾਂਜੀ, ਇਹਦਾ 500, ਇਹ ਵੀ ਸੇਮ ਹੀ ਰੇਟ ਚੱਲਦਾ, ਨੈਟ ਰੇਟ, ਨੈਟ ਰੇਟ।
ਤੇ ਇਹ ਨੈਟ ਰੇਟ ਦੱਸਿਆ ਜੀ, ਨੈਟ ਰੇਟ ਜਿਹੜਾ ਨੈਟ ਰੇਟ ਦੱਸਿਆ ਨੇ ਨਾ ਆਹ ਬਾਈ ਜੀ, ਆਹ 550 ਅਰੁਣ ਤੇ LR ਜਮਾ ਸੇਮ।
ਹਾਂਜੀ, 550 ਇਹ ਵੀ ਗਿਆ ਅੱਜ। ਹਾਂ ਹਾਂ, 600 ਵੀ ਗਿਆ LR।
ਠੀਕ ਹੈ ਜੀ।
ਹਾਂਜੀ, ਇਹ 550, LR 600, 600 ਤੱਕ ਆ।
LR ਜਾਣੀ 550 ਤੋਂ ਲੈ ਕੇ 600 ਰੁਪਈਏ ਜਿਹੜਾ ਬਾਜ਼ਾਰ ਮੋਗੇ ਮੰਡੀ ਦੇ ਵਿੱਚ ਫਿਰਦਾ।
ਹਾਂਜੀ
ਵੀਰ, ਜਿਹੜਾ ਹੁਣ ਕਿਸਾਨ ਲੈ ਕੇ ਆਊਗਾ ਤੁਹਾਡੇ ਕੋਲੇ ਆਲੂ ਹਨਾ, ਉਹਨੂੰ ਕਿੰਨੇ ਕੁ ਦੇ ਪੈਸੇ ਮਤਲਬ ਮਿਲ ਜਾਂਦੇ ਆ ਜੀ?
ਹਾਂਜੀ, 7% ਰਾਹਤ ਘੱਟ ਕੇ ਜੀ ਨੈਟ ਵੈਦੇ ਸੌਦੇ।
ਨੈਟ ਵਿਕਦੇ ਸਾਰੇ ਸੌਦੇ।
ਹਾਂਜੀ ਹਾਂਜੀ,
ਸਹੀ ਆ ਬਾਈ ਹਨਾ। ਤੇ ਉਹਨੂੰ ਜੇ ਮੰਨ ਕੇ ਚਲੋ 550 ਵਿਕਦਾ, 30 ਕੁ ਰੁਪਈਏ, 510 ਰੁਪਈਏ ਦੀ ਐਵਰੇਜ।
510 ਰੁਪਏ ਦੀ ਐਵਰੇਜ ਆਂਦੀ ਉਹਨੂੰ। ਹਾਂਜੀ, ਜੇ 600 ਨੈਟ ਵੀ ਗਿਆ ਤਾਂ 560 ਰੁਪਏ ਦੀ ਐਵਰੇਜ ਆਂਦੀ।
ਹਾਂ, ਤੇ ਬਈ ਖੇਤਾਂ ਚੋਂ ਕੀ ਹਿਸਾਬ ਨਾਲ ਚੱਕੀ ਜਾਂਦੇ ਮਤਲਬ?
ਖੇਤਾਂ ਚੋਂ ਨਹੀਂ, ਆਪਾਂ ਹੀ ਮੰਡੀ ਵੇਚਦੇ ਮਾਲ।
ਅਸੀਂ ਮੰਡੀ ਵੇਚਦੇ ਆ ਨਾ, ਉਹ ਵਪਾਰੀਆਂ ਦਾ ਕੰਮ ਹੁੰਦਾ ਜਿਹੜਾ ਮਤਲਬ ਹਨਾ ਖੇਤਾਂ ਦਾ।
ਹਾਂਜੀ, ਮੰਡੀ ਵੇਚਦੇ ਮਾਲ।
ਹਲੇ ਬਾਜ਼ਾਰ ਤੁਹਾਨੂੰ ਦੱਸਾਂਗੇ ਬਾਈ ਖੇਤਾਂ ਦਾ ਬਾਜ਼ਾਰ ਕੀ ਚੱਲੀ ਜਾਂਦਾ ਆਉਣ ਵਾਲੇ ਦਿਨਾਂ ਦੇ ਵਿੱਚ। ਤੇ ਅੰਦਰ ਵੀ ਕੁਆਲਟੀਆਂ ਪਈਆਂ ਬਾਈ ਇੱਧਰ, ਹੋਰ ਬਹੁਤ ਘੈਂਟ ਕੁਆਲਟੀਆਂ।
ਐ ਤੁਹਾਨੂੰ ਆਲੂ ਕੁਆਲਿਟੀ ਵਿਖਾ 600 ਰੁਪਏ 550 ਲੱਗੂਗਾ।
ਲੈ ਬਾਈ ਇੱਧਰ ਵੇਖੋ ਬਾਈ ਇੱਧਰ ਹਨਾ, ਲੈ ਬਾਈ ਆਹ ਵੇਖੋ ਇੱਧਰ ਆਲੂ, ਲੈ ਬਾਈ ਇੱਧਰ ਵੇਖੋ ਆਲੂ, ਇੱਧਰ ਬਹੁਤ ਤਕੜੀ ਕੁਆਲਿਟੀ ਪਈ ਹੈ ਜੀ ਆਲੂ ਦੀ ਬਾਈ।
ਆ ਵੇਚੀ 500 ਪਿਆ, ਚਿੱਟਾ ਬਹੁਤ ਵਧੀਆ ਪਿਆ।
ਇਹ ਜਣੇ 50 ਕਿਲੋ ਦੀ ਭਰਤੀ ਦੇ ਮਗਰ ਮੈਨੂੰ ਲੱਗਦਾ ਮਿੱਟੀ ਦਾ ਭੋਰਾ ਨਹੀਂ ਨਿਕਲਦੀ ਬਾਈ।
ਮਿੱਟੀ ਬਈ ਵਿੱਚੋਂ ਆ ਵੀ ਜਾਂਦੀ, ਇੰਨੀ ਗੱਲ ਕਿਲੋ 2 ਕਿਲੋ ਮਿੱਟੀ ਆਉਂਦੀ ਵੀ ਆ।
ਹਾਂ, ਕੋਈ ਕਿਲੋ ਅੱਧਾ ਕਿਲੋ ਹੋਊਗੀ ਮਤਲਬ, ਇਹਦੇ ਚ ਬਾਹਲੀ ਨਹੀਂ ਲੱਗਦੀ ਪਈ ਹਨਾ, ਜਮਾਂ ਜਮਾਂ ਸਾਫ ਹੀ ਆਲੂ ਆ।
ਹਾਂਜੀ, ਆਉਂਦੀ ਹੁੰਦੀ। ਹਾਂਜੀ, ਇਹ ਚ ਹੈ ਨਹੀਂ ਬਈ, ਇਹ ਸਾਰਾ ਸਾਫ਼ ਹੀ ਆਲੂ।
ਹਾਂ, ਮਿੱਟੀ ਝਾੜੀ ਵੀ ਹੈ ਹਨਾ।
ਹਾਂਜੀ ਹਾਂਜੀ
ਤੇ ਮਿੱਟੀ ਵਾਲਾ ਆਲੂ ਵੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਜ਼ਿਆਦਾ ਆਉਂਦਾ, ਜੇ ਮੀਂਹ ਕਣੀ ਪੈ ਜਾਂਦੀ ਉਦੋਂ ਮਿੱਟੀ ਵੱਧਦੀ ਹੈ ਨਾ।
ਹਾਂਜੀ। ਉਹ ਵਾਹਣਾਂ ਦਾ ਫਰਕ ਹੁੰਦਾ ਬਈ, ਇਹ ਰੇਤਲੇ ਵਾਹਣ ਦਾ, ਉਹ ਕੋ ਕਡਰੇ ਵਾਹਣ ਦਾ ਇਹਦਾ।
ਇਹ ਰੇਤਲੇ ਵਾਹਣ ਦਾ ਆ ਗਿਆ। ਇਹ ਕਿਹੜੀ ਸਾਈਡ ਦਾ ਗਿਆ ਬਾਈ?
ਹਾਂਜੀ, ਇਹ ਆਪਣੇ ਪਿੰਡਰ ਵਾਲੀ ਸਾਈਡ ਦਾ ਵੱਡੂ ਵਾਲਾ ਆਪਣਾ ਲੋਕਲ ਚੱਲ ਪਿਆ।
ਇਹ ਕਿਹੜੀ ਸਾਈਡ ਦਾ? ਭਿੰਡਰ ਕਲਾਂ ਵਾਲੀ ਸਾਈਡ, ਉਧਰ ਰੇਤਲਾ ਵਾਹਣ ਆ ਜਾਨੀ, ਉਧਰੋਂ ਮਿੱਟੀ ਨਹੀਂ ਆਉਂਦੀ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਬਾਜ਼ਾਰੀ ਬਾਈ ਹਣੀ ਦੱਸੀ ਜਾਂਦੇ ਜਿਹੜਾ ਅੱਜ ਬਾਜ਼ਾਰ ਦੇ ਵਿੱਚ ਰੇਟ ਜਿਹੜਾ ਚੱਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ
ਜੇ ਮੋਗੇ ਮੰਡੀ ਦੇ ਵਿੱਚ ਤੁਸੀਂ ਵੀਰੋ ਆਲੂ ਲੈ ਕੇ ਆਉਣਾ, ਕਿਸਾਨ ਭਰਾ ਵੇਂਦੇ ਆਪਣੀ ਵੀਡੀਓ, ਨੰਬਰ ਜ਼ਰੂਰ ਬੋਲ ਦਿਓ ਬਾਈ।
ਹਾਂਜੀ। ਆਪਣਾ ਪਿਆਰਾ ਸਿੰਘ ਚੀਮਾ ਟ੍ਰੇਡਿੰਗ ਕੰਪਨੀ ਆ, ਨਿਊ ਸਬਜ਼ੀ ਮੰਡੀ ਮੋਗਾ, 7 ਨੰਬਰ ਸ਼ੈੱਡ ਆ ਜੀ।
ਠੀਕ ਹੈ, 7 ਨੰਬਰ ਸ਼ੈੱਡ ਹੈ ਜੀ।
ਹਾਂਜੀ ਹਾਂਜੀ। ਸਰਦਾਰ, ਹਾਂਜੀ, ਸਰਦਾਰ ਪਿਆਰਾ ਸਿੰਘ, 98768 42901 ਜੀ।
ਫੋਨ ਨੰਬਰ ਜ਼ਰੂਰ ਬੋਲ ਦਿਓ ਬਾਈ। ਸਹੀ, ਸਤਿ ਸ਼੍ਰੀ ਅਕਾਲ।
ਸਾਹਮਣੇ ਆਪਣਾ ਬੋਰਡ ਲੱਗਾ।
98708। ਲੈ ਬਈ ਇੱਧਰ ਬੋਰਡ ਵੀ ਵਿਖਾ ਦੇ ਕਾਲੂ ਹਨਾ ਸਾਹਮਣੇ ਤੇ 98768 ਤੇ 42901 ਬਾਈ ਨਾਲ ਕਨੈਕਟ ਕਰ ਲਓ ਜੇ ਕਿਸੇ ਵੀਰ ਭਰਾ ਨੇ ਮੋਗੇ ਮੰਡੀ ਦੇ ਵਿੱਚੋਂ ਆਲੂ ਖਰੀਦਣਾ ਜਾਂ ਲੈ ਕੇ ਆਉਣਾ ਜੀ ਹਨਾ। ਠੀਕ ਆ ਬਾਈ ਜੀ, ਠੀਕ ਹੈ ਆ, ਬਸ ਮਿਹਰਬਾਨੀ ਜੀ।
ਹਾਂਜੀ, ਹੋਰ ਚਾਹ ਪਾਣੀ?
ਆ ਜਿਹੜੇ ਆਲੂ ਦੇ ਰੇਟ ਗਿਣਾਏ ਆ, ਪਿਆਜ਼ ਦੇ ਤੇ ਲਸਣ ਦੇ ਰੇਟ ਰਹਿ ਗਏ। ਲੋਕਲ ਸੌਦੇ ਜਿਹੜੇ ਬਾਈ ਉਹ ਮੰਦੇ ਹੀ ਚੱਲੀ ਜਾਂਦੇ ਆ ਹਨਾ। ਤੇ ਆਜੋ ਕਰਾਂ ਦੀ ਇੱਧਰ ਹੋਰ ਚੱਲਦੇ ਆ ਬਾਈ ਜਿਹੜੀਆਂ ਵੈਰਾਈਟੀਆਂ, ਮਤਲਬ ਇੱਧਰ ਬਾਈ ਕੋਲੇ ਬਰੋਕਲੀ ਪਈ ਆ ਜੀ ਤੇ ਇਲਾਹਾਬਾਦੀ ਸੌਦੇ ਪਏ ਆ ਹਨਾ ਬਾਈ ਕੋਲੇ। ਬਾਈ ਕੀ ਹਾਲ ਚਾਲ ਹੈ ਸੇਠ ਸਾਹਿਬ, ਸਿੱਧਾ ਕਿਵੇਂ ਆਪਣੀਆਂ?
ਉਹ ਵਾਹ ਵੀ ਵਾਹ, ਬੱਲੇ ਬੱਲੇ।
ਬੱਲੇ ਬੱਲੇ ਜੀ। ਬਾਈ ਆਹ ਇਲਾਹਾਬਾਦੀ ਸੌਦੇ ਆ ਗਏ ਜੀ ਸਰ ਗੁਜਰਾਤ ਦੇ, ਹਾਂਜੀ ਐਮਪੀ ਦੇ ਸੌਦੇ ਆ ਗਏ ਬਾਈ ਜਿਹੜੇ ਬਾਈ ਕੋਲੇ ਪਏ ਆ ਜੀ।
ਐਮਪੀ ਦੇ
ਇਹ ਪ੍ਰਧਾਨ ਸਾਹਿਬ ਆ ਗਏ ਮੰਡੀ ਦੇ ਜੀ ਹਨਾ। ਬਾਈ ਕੀ ਬਾਜ਼ਾਰ ਰਹਿੰਦਾ ਜੀ ਇਹਨਾਂ ਦਾ? ਜਿਵੇਂ ਆਹ ਪਏ ਆ ਜੀ ਉਹ ਮਿਰਚਾਂ ਪਈਆਂ ਇਹਨਾਂ ਦਾ।
ਮਿਰਚਾਂ 25-30 ਰੁਪਏ ਕਿਲੋ ਆ, ਬੈਂਗਣ 15-16 ਰੁਪਏ ਕਿਲੋ ਆ।
ਹਾਂਜੀ, ਬੈਂਗਣ ਰਹਿ ਗਿਆ 15-16 ਰੁਪਏ ਕਿਲੋ ਹਨਾ, ਜਿਹੜੇ ਐਮਪੀ ਦੇ ਸੌਦੇ ਚੱਲੀ
ਸੌਦੇ ਬਹੁਤ ਜ਼ਿਆਦਾ ਆਈ ਦਾ, ਸੌਦੇ ਵਿਕਰੀ ਘੱਟ ਹੈ, ਸੌਦੇ ਬਹੁਤ ਜ਼ਿਆਦਾ ਆਈ ਜਾਂਦੇ ਆ।
ਵਿਕਰੀ ਘੱਟ ਹੈ ਜੀ,
ਇਹ ਮਹੀਨਾ 2 ਮਹੀਨੇ ਗੰਦ ਪੈਂਦਾ ਹੁੰਦਾ ਸੌਦੇ ਦਾ।
ਮਹੀਨਾ 2 ਮਹੀਨੇ ਇਹ ਕਦੋਂ ਤੱਕ ਸੁਧਾਰ ਆ ਜੀ?
ਆਰਤੀ ਹੋ ਗਏ ਜ਼ਿਆਦੇ, ਸੌਦਾ ਜ਼ਿਆਦਾ ਬਣਾਉਂਦੇ ਪਏ, ਵਿਕਦਾ ਹੈ ਨਹੀਂ।
ਅੱਛਾ ਜੀ, ਹਾਂ ਵਿਕਦਾ ਹੈ ਨਹੀਂ, ਸਹੀ ਹੈ ਜੀ। ਬਈ ਇਹ ਸੁਧਾਰ ਕਦੋਂ ਆ ਜੀ ਲੋਕਲ ਸੌਦਿਆਂ 'ਚ?
ਇੱਕ ਮਹੀਨੇ ਬਾਅਦ ਪੂਰਾ
ਇੱਕ ਮਹੀਨਾ ਪੂਰਾ ਲੱਗ ਜੂ, ਜਿਵੇਂ ਕਈ ਆਖਦੇ 20 ਫਰਵਰੀ 25 ਫਰਵਰੀ ਤੱਕ ਵੀ ਮਾੜਾ ਮੋਟਾ ਸੁਧਾਰ ਆਉਣਾ,
ਮਾਰਚ ਦੇ ਮਹੀਨੇ 1-2 ਮਾਰਚ ਤੋਂ ਚੱਲ
ਮਾਰਚ ਦੇ ਮਹੀਨੇ ਸੌਦਾ ਮੰਦਾ ਹੋ ਜਾਊਗਾ, ਫਿਰ ਤੇਜ਼ੀ ਹੋਈ।
ਉਦੋਂ ਨੂੰ ਗੋਭੀ ਵਹਿ ਜੂਗੀ ਸਾਰੀ ਜੀ,
ਗੋਭੀ ਨਹੀਂ ਘਟ ਜੂਗੀ।
ਘਟ ਜੂਗੀ।
ਹਾਂ, ਟਮਾਟਰ ਗੋਭੀ ਵਾਲੇ ਵਾਹਣ ਟਮਾਟਰ ਵਗੈਰਾ ਲੱਗਦੇ ਆ, ਉਹ ਲਾਉਣੇ ਸ਼ੁਰੂ ਕਰ ਦੇਣੇ ਆ।
ਕਈ ਹਾਂਜੀ ਹਾਂਜੀ, ਕਈ ਵਾਹੀ ਜਾਂਦੇ ਹੁਣ ਵੀਰ ਭਰਾ ਇੱਕ ਦੋ।
ਟਮਾਟਰ 15-16 ਰੁਪਏ ਕਿਲੋ ਆ, ਸ਼ਿਮਲਾ 35 ਰੁਪਏ ਕਿਲੋ ਆ, ਬੰਦ 5 ਰੁਪਏ ਕਿਲੋ ਆ, ਪੇਠਾ 15 ਰੁਪਏ ਕਿਲੋ ਆ,
ਟਮਾਟਰ ਦਾ ਬਾਜ਼ਾਰ ਅੱਜ ਸ਼ਿਮਲਾ 35 ਰੁਪਏ ਬੰਦ 5 ਰੁਪਏ ਹੋ ਗਏ, ਪੇਠਾ 15 ਹੋ ਗਿਆ। ਬਰੋਕਲੀ ਦਾ ਕੀ ਰੇਟ ਹੈ ਜੀ?
10 ਰੁਪਏ ਕਿਲੋ,
ਬਾਈ ਯਾਰ ਇਹ ਤਾਂ ਡਿੱਗਦੀ ਨਹੀਂ ਹੁੰਦੀ ਅੱਗੇ ਯਾਰ, ਉੱਥੇ ਤਾਂ ਕਦੇ ਵਿਆਹ ਸ਼ਾਦੀਆਂ ਚੱਲਦੇ ਬਰੋਕਲੀ ਹਨਾ, ਤੇ ਇਹਦਾ 10 ਰੁਪਏ ਨਹੀਂ ਬਾਈ ਹੁਣ ਕੋਈ ਲੈਂਦਾ।
100 ਰੁਪਏ ਕਿਲੋ ਵਿਕਦੀ ਹੁੰਦੀ ਹੈਗੀ। ਹਾਂ
ਹੁਣ ਆਪਣੇ ਲੋਕਲ ਲੱਗਣ ਲੱਗ ਗਈ ਨਾ, ਪਹਿਲਾਂ ਲੋਕਲ ਹੀ ਲੱਗਦੀ ਸੀਗੀ, ਲੋਕਲ ਚੱਲ ਪਈ, ਲੋਕਲ ਲੱਗਦੀ ਆਪਣੇ।
ਅੱਛਾ ਹੁਣ ਲੋਕਲ ਵਾਲੀ ਜ਼ਿਆਦਾ ਆਉਣ ਲੱਗ ਗਈ ਬਾਈ ਹਨਾ। ਆ ਬਈ ਇੱਧਰ ਨੰਬਰ ਚੱਲੀ ਜਾਂਦਾ ਗੌਰਵ ਟ੍ਰੇਡਿੰਗ ਕੰਪਨੀ ਜਿੱਥੇ ਖੜੇ ਆ ਹਨਾ, ਤੇ ਜੇ ਇੱਥੇ ਮਾਲ ਸ਼ਾਲ ਲਿਆਉਣਾ ਬਾਈ ਨਾਲ ਕਨੈਕਟ ਕਰ ਲਿਓ।
ਹਾਂ
ਠੀਕ ਹੈ ਬਾਈ ਜੀ, ਓਕੇ ਜੀ।
ਠੀਕ ਭਾਈ, ਓਕੇ।
ਲੈ ਬਈ ਆਹ ਰੇਟ ਜਿਹੜੇ ਚੱਲੇ ਸੀ ਮੋਗਾ ਮੰਡੀ ਦੇ ਵਿੱਚ। ਪਿਆਜ਼ ਵਾਲੇ ਵੀਰਾਂ ਨਾਲ ਗੱਲਬਾਤ ਕਰਦੇ ਆ ਜੀ, ਪਿਆਜ਼ ਵਾਲੇ ਵੀਰ ਭਰਾ। ਬਈ ਮਤਲਬ ਹਰੇ ਮਟਰ ਦੇ ਰੇਟ ਰਹਿ ਗਏ ਸੀ, ਸੋਢੀ ਸਾਹਿਬ ਕੋਲੇ ਪੁੱਛਣ ਲੱਗੇ ਹਰੇ ਮਟਰ ਦਾ ਪਹਿਲਾਂ ਸਾਡੇ ਨਿਕਲ ਗਏ ਦਿਮਾਗ ਚੋਂ ਜੀ ਹਨਾ। ਸਤਿ ਸ਼੍ਰੀ ਅਕਾਲ ਬਾਊ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣੀ ਦੁਕਾਨ ਦਾ ਨਾਮ ਕੀ ਆ ਗਿਆ ਜੀ?
Sodhi fruit company, Pappu Sodhi, Moga.
Sodhi fruit company ਦੇ ਖੜੇ ਆ, ਮਟਰ ਦਾ ਰੇਟ ਪੁੱਛ ਲੈ। ਬਾਊ ਅੱਜ ਮਟਰ ਕੀ ਰੇਟ ਵਿਕਿਆ ਬਾਈ?
ਮਟਰ ਸਵੇਰੇ ਵਿਕਿਆ ਜੀ 20 ਰੁਪਏ, 18 20 ਰੁਪਏ, ਹੁਣ 25 ਤੋਂ 30 ਰੁਪਏ ਤੱਕ।
ਠੀਕ ਹੈ ਜੀ, ਹੁਣ 25 ਤੋਂ 30 ਵਿਕ ਜਾਂਦਾ, ਜਾਨੀ ਹੁਣ ਟਾਈਮ ਹੋ ਗਿਆ 8:30 9 ਵਜੇ ਦੇ ਨੇੜੇ ਤੇ ਟਾਈਮ ਹੋ ਗਿਆ ਬਾਈ ਜਿਹੜਾ ਮੰਡੀ ਦੇ ਵਿੱਚ ਚੱਲੀ ਜਾਂਦਾ।
ਹਾਂਜੀ,
ਇਸ ਟਾਈਮ ਜਿਹੜਾ ਰੇਟ 30 ਰੁਪਏ ਜਿਹੜਾ ਲੋਕਲ ਮਟਰ ਜਿਹੜਾ ਜੀ, ਜਿਹੜਾ ਅੰਮ੍ਰਿਤਸਰ ਤਰਨਤਾਰਨ ਵਾਲੀ ਸਾਈਡ ਉਹਦੇ 'ਚ ਹੁਣ ਪੱਕੜ ਮਟਰ ਥੋੜਾ ਆਉਣ ਲੱਗ,
30 ਰੁਪਏ ਪਾ ਲੋਕਲ ਮਟਰ। ਉਹ ਤੇ ਪੱਕਾ ਹੁੰਦਾ, ਉਹ 15 ਰੁਪਏ ਵਿਕਿਆ
ਉਹ 15 17 18 20 ਤੱਕ ਵਿਕਿਆ ਜੀ।
20 ਤੱਕ।
ਜਿਹੜਾ ਲੋਕਲ ਮਟਰ ਆ ਉਹ 25 ਤੋਂ ਲੈ ਕੇ 30 ਰੁਪਏ ਜਿਹੜਾ ਬਾਜ਼ਾਰ ਮੋਗਾ ਮੰਡੀ ਦਾ ਜਿਹਦਾ ਸ਼ਨੀਵਾਰ ਜਿਹੜਾ ਹਰੇ ਮਟਰ ਦਾ ਚੱਲੀ ਜਾਂਦਾ। ਬਾਈ ਜੇ ਕਿਸੇ ਨੇ ਮਟਰ ਲਿਆਉਣਾ ਇੱਥੇ ਨਾ, ਨੰਬਰ ਜ਼ਰੂਰ ਬੋਲ ਦਈਏ ਆਪਾਂ।
ਪੱਪੂ ਸੋਢੀ, ਸੋਢੀ ਫਰੂਟ ਕੰਪਨੀ, ਸਬਜ਼ੀ ਮੰਡੀ ਮੋਗਾ, 94173 41281, 94173 41281।
ਦੋ ਸਹੀ ਹੈ ਜੀ। ਬਾਕੀ ਨੰਬਰ ਸਕਰੀਨ ਤੇ ਵੀ ਲਾ ਦਾਂਗੇ ਹਨਾ, ਜੇ ਕਿਸੇ ਵੀਰ ਭਰਾ ਨੇ ਮਟਰ ਇੱਥੇ ਲਿਆਉਣੇ ਆ। ਸਵੇਰੇ ਹੀ ਵੇਖਿਆ ਮਟਰ ਅੱਜ ਜੀ ਆਪਣੇ ਕਿੰਨਾ ਕੁ ਆਇਆ ਸੀ, ਕਿੰਨਾ ਕੁ ਆਇਆ ਸੀ?
ਤੜਕੇ ਤੜਕੇ ਬਹੁਤ ਸੀ ਮਟਰ ਸੀ, 70-80 ਗੱਟੇ ਸੀ।
ਯਾਨੀ ਗਾਹਕ ਵਧੀਆ ਲੱਗਿਆ ਮਟਰ ਦੇ ਆਪਣੇ ਕੋਲੇ ਹਨਾ।
ਅੱਜ ਵਿਆਹ ਵੂ ਕਰਕੇ ਨਾ, ਸ਼ਨੀਵਾਰ ਕਰਕੇ ਵਿਆਹ ਵੂ ਬਹੁਤ ਹੁੰਦੇ ਆ।
ਹਾਂਜੀ, ਪਟਾਕੇ ਪਏ ਆ ਜਾਨੀ ਸਵੇਰੇ ਜੀ।
ਮਾਂ ਕਹਿਣਾ ਤੂੰ ਕੱਢਤੀ।
ਬਸ ਸਹੀ ਹੈ, ਜੇ ਕਿਸੇ ਵੀਰ ਨੇ ਮਟਰ ਲਿਆਉਣਾ ਜੀ ਇੱਥੇ ਲਿਆ ਸਕਦਾ ਜੀ। ਠੀਕ।
ਤੇ ਮੈਂ ਜੇ ਕਹਿੰਦਾ ਗਾਜਰ ਵੀ ਲੈਣੀ ਹੋਵੇ, ਰੂਪ ਮਹਿਣੇ ਵਾਲੀ ਦੀ ਗਾਜਰ ਬਹੁਤ ਵਧੀਆ।
ਆਏ ਹਾਏ ਬੱਲੇ ਜੀ, ਉਹ ਕੀ ਰੇਟ ਵੇਖੀ ਜੀ?
ਗਾਜਰ 7 ਰੁਪਏ, 6 ਰੁਪਏ, 7 ਰੁਪਏ।
7 ਰੁਪਈਏ ਕਿਲੋ ਜਿਹੜੀ ਗਾਜਰ, ਜਿਹੜਾ ਭਾਅ ਜਿਹੜਾ ਇੱਧਰ ਮੋਗਾ ਮੰਡੀ 'ਚ ਰਹਿ ਗਿਆ। ਠੀਕ ਆ ਬਾਈ ਜੀ, ਠੀਕ ਹੈ ਜੀ।
ਲੈ ਵੀ ਬਾਈ, ਇਹਨੂੰ ਚਾਹ ਪਿਆ ਹੁਣ, ਬਹਿ ਜਾਓ, ਚਾਹ ਬਹਿ ਜਾਓ, ਬਹਿ ਜਾਓ, ਚਾਹ ਪਿਆ।
ਲਓ ਬਸ ਬਸ ਫੇਰ ਲੈ ਬਾਈ ਸੋਢੀ ਸਾਹਿਬ ਕੋਲੇ ਆ ਗਏ, ਉਧਰ ਵੀਡੀਓ ਬਣਾਈ ਸੀ ਆਪਾਂ ਮੋਗੇ ਮੰਡੀ ਦੀ, ਅੱਜ ਫੇਰ ਤੰਗ ਕਰਦੇ ਆ ਬਾਈ ਨੂੰ। ਬਾਈ ਕੀ ਹਾਲ ਚਾਲ ਹੈ ਜੀ? ਸਤਿ ਸ੍ਰੀ ਅਕਾਲ।
ਬਹੁਤ ਵਧੀਆ, ਸਤਿ ਸ੍ਰੀ ਅਕਾਲ।
ਬਾਈ ਪਿਆਜ਼ ਦੀ ਪੋਜੀਸ਼ਨ ਅੱਜ ਕੀ ਆਂਦੀ ਹੈ ਜੀ?
ਪਿਆਜ਼ ਅੱਜ 27 28 ਰੁਪਏ ਨੈਟ ਦਿੱਤਾ।
ਕਿਹੜਾ ਜੀ ਆਪਣਾ ਐਮਪੀ ਦਾ?
ਇਹ ਗੁਜਰਾਤ ਹੀ ਆਉਂਦਾ, ਗੋਂਡਲ ਦਾ, ਭਾਵਨਗਰ ਗੋਂਡਲ।
ਗੋਂਡਲ ਦਾ ਪਿਆਜ਼ ਜਿਹੜਾ 27 28 ਦਾ।
ਹਾਂਜੀ, ਸੋਮਵਾਰ ਨੂੰ ਇਹ 30 32 ਵਿਕੂਗਾ।
ਹਾਂਜੀ, 27 28 ਦਾ ਪੰਜਾਬ 30 32 ਵਿਕੂਗਾ ਜੀ।
ਹਾਂ, ਪਿੱਛੇ 2-3 ਰੁਪਏ ਕਿਲੋ ਤੇਜ਼ ਆ।
ਲੈ ਬਾਈ ਸੋਮਵਾਰ ਨੂੰ ਬਾਈ ਇਹਦੇ 30 32 ਵਿਕਣਾ, ਅੱਜ ਦਾ ਭਾਅ ਜਿਹੜਾ 27 28। ਇਹ ਕੀ ਚੱਕਰ ਬਣ ਗਿਆ ਇਦਾਂ ਤੇਜ਼ੀ 4 ਰੁਪਈਏ ਤੇਜ਼ੀ ਜੀ?
ਉਹ ਪਤਾ ਕੀ ਹੈ ਜੀ, ਲੋਡਿੰਗ ਵੱਧ ਜਾਂਦੀ, ਮਾਲ ਘਟ ਜਾਂਦਾ, ਜੋ ਡਿਮਾਂਡ ਨਿਕਲਦੀ ਹੈ।
ਹਾਂਜੀ,
ਪਰ ਹੁਣ ਪਿਆਜ਼ ਤਾਂ ਨੂੰ ਜਾਊਗਾ, ਥੱਲੇ ਨਹੀਂ ਆਉਂਦਾ।
ਹੁਣ ਤਾਂ ਨੂੰ ਜਾਊਗਾ ਜੀ। ਤੇ ਵੈਸੇ ਤਾਂ ਹੁਣ ਕਹਿੰਦੇ ਜਿਹੜਾ ਸੀਕਰ ਵਾਲਾ ਪਿਆਜ਼ ਉਹਨੇ ਗੰਦ ਪਾਉਣਾ ਪਿੰਡਾਂ ਜਾ ਕੇ ਜੀ।
ਬਿਲਕੁਲ ਨਹੀਂ ਜੀ, ਨਹੀਂ, ਸੀਕਰ ਵਾਲੀ ਕੁਆਲਿਟੀ ਹੈ ਨਹੀਂ ਨਾ, ਉਹ ਪਿਆਜ਼ ਥੋੜਾ ਹੋਰ ਹਿਸਾਬ ਦਾ ਹੁੰਦਾ।
ਪਰ ਬਾਈ ਜੀ ਟਰਾਲੀਆਂ ਦੇ ਵਿੱਚ ਆ ਕੇ ਜਦੋਂ ਉਹਨਾਂ ਨੇ ਕਹਿਣਾ 50 ਦੇ ਬਾਈ ਜੀ ਤੇ ਲੈ ਜਾਓ 3 ਕਿਲੋ 4 ਕਿਲੋ ਦੋ ਜੀ।
ਨਹੀਂ, ਉਹ ਵੀ ਤੇਜ਼ ਵਿਕੂਗਾ।
ਅੱਛਾ ਜੀ, ਉਹਨਾਂ
ਹਾਂਜੀ, ਜਿਹੜਾ ਪਿਆਜ਼ ਪਤਾ ਕੀ ਹੈ ਜੀ, ਪਿਆਜ਼ ਆ ਦਿਨਾਂ 'ਚ ਥੋੜ੍ਹਾ ਜਿਹਾ ਉੱਪਰ ਥੱਲੇ ਹੁੰਦਾ ਹੁੰਦਾ। ਹੁਣ ਕਈ ਆ 15-20 ਦਿਨ ਮਹੀਨਾ ਪਿਆਜ਼ ਦਾ ਭਾਅ ਟਿਕਿਆ ਰਿਹਾ, 20 22 20 22 ਦੇ ਵਿੱਚ ਵਿੱਚ ਟਿਕਿਆ ਰਿਹਾ।
ਸਹੀ ਹੈ ਜੀ, ਸਹੀ ਹੈ ਜੀ। ਡਿੱਗਿਆ ਰਿਹਾ, ਡਿੱਗਿਆ ਰਿਹਾ, ਬਿਲਕੁਲ ਜੀ।
ਠੀਕ ਹੈ ਜੀ, ਆਪਣੇ 25 27 28 30 ਤੱਕ ਵਿਕਦਾ ਸੀਗਾ, ਹੁਣ ਸੋਮਵਾਰ ਤੋਂ 30 32 ਵਿਕੂਗਾ।
ਸਹੀ ਹੈ ਜੀ। ਬਈ ਸੀਕਰ ਦੀ ਪਿਆਜ਼ ਦੀ ਲੱਗਦਾ ਵੀ ਮਤਲਬ ਵੀ ਕਿੰਨੀ ਕੁ ਹੋਈ ਹੋਊਗੀ ਐਤਕੀ ਖੇਤੀ ਤੁਹਾਡੇ ਹਿਸਾਬ ਨਾਲ ਪਰ ਨਾਲੋਂ, ਜਾਨੀ ਵੀ ਐਤਕੀ ਕਹਿੰਦੇ
ਦੇਖੋ, ਉਹਦਾ ਕੋਈ ਅੰਦਾਜ਼ਾ ਨਹੀਂ ਹੈਗਾ, ਕਿਉਂ ਆਪਣੀ ਸਟੇਟ ਤੋਂ ਬਾਹਰ ਆ ਉਹ, ਉਹਦਾ ਕੋਈ ਗੈਸ ਨਹੀਂ ਲੱਗਦਾ ਹੁੰਦਾ।
ਅੰਦਾਜ਼ਾ? ਹਾਂਜੀ ਹਾਂਜੀ।
ਪਰ ਉਹਦੀ ਕੁਆਲਿਟੀ ਨਹੀਂ, ਉਹ ਦੁਕਾਨਾਂ ਤੇ ਨਹੀਂ ਵਿਕਦਾ, ਉਹ ਪਿੰਡਾਂ 'ਚ ਫੇਰੀਆਂ ਵਾਲੇ ਵੇਚਦੇ ਆ।
ਪਰ ਰੌਲਾ ਇਹ ਹੈ ਜੀ, ਮਤਲਬ ਜਿਹੜੇ ਫੇਰੀ ਵਾਲਿਆਂ ਤੋਂ ਲੈਣਾ ਹੁੰਦਾ ਪਿੰਡਾਂ ਵਾਲਿਆਂ ਨੇ, ਉਹਦੇ ਨਾਲ ਗਾਹਕ ਤੇ ਫਰਕ ਤਾਂ ਪੈਂਦਾ ਜੀ।
ਚਲੋ ਮਾੜਾ ਮੋਟਾ ਪੈਂਦਾ, ਪਰ ਗੱਲ ਐਡਾ ਉਹ ਕੁਆਲਿਟੀ ਹੈ ਨਹੀਂ, ਖਾਣ 'ਚ ਕੋਈ ਬੜਾ ਵਧੀਆ ਨਹੀਂ ਹੁੰਦਾਗਾ।
ਸਹੀ ਹੈ ਜੀ।
ਹਾਂ, ਉਹ ਬੋਰੀਏ ਬੰਦੇ ਲੈ ਕੇ ਜਾਂਦੇ, ਦੁਕਾਨਦਾਰ ਕਦੇ ਨਹੀਂ ਲਿਜਾਊਗਾ।
ਦੁਕਾਨਦਾਰ ਨਾ ਕਦੇ ਲੈ ਜਾਊਗਾ ਜੀ ਉਹ ਚੀਜ਼ ਨੂੰ, ਹਨਾ,
ਨਹੀਂ, ਉਹ ਉਹਦੇ ਨਾ ਪਤਾ ਕੀ ਪੁੱਛਾਂ ਦੀਆਂ ਬਾਹਲੀਆਂ ਹੁੰਦੀਆਂ, ਉਹਦੇ ਗੱਲ ਨਹੀਂ ਆਉਂਦਾ, ਸੋਹਣਾ ਨਹੀਂ ਲੱਗਦਾ।
ਗੱਲ ਨਹੀਂ ਬਣਦੀ। ਪਰ ਲੋਕ ਕਈ ਵਹਿੰਦੇ ਨਹੀਂ ਨਾ, ਅਗਲਾ ਕਹਿੰਦਾ ਰੇਟ ਘੱਟ ਆ।
ਹਾਂ, ਉਹ ਪਿੰਡਾਂ ਵਾਲਿਆਂ ਨੂੰ ਮਿਲ ਜਾਂਦਾ, ਘਰੇ ਬੈਠਾ ਚੀਜ਼ ਮਿਲ ਜਾਂਦੀ ਹੈ, ਕੋਈ ਗੱਲ ਨਹੀਂ।
ਹਾਂ, ਤੇ ਬਾਈ ਸੀਕਰ ਦਾ ਪਿਆਜ਼ ਜਾਨੀ ਅੱਜ ਦਾ ਰੇਟ ਵੈਸੇ ਆਇਆ ਮੋਗੇ ਮੰਡੀ ਸੀਕਰ ਪਿਆਜ਼ ਜੀ ਆਪਣੇ
ਨਹੀਂ, ਹਲੇ ਆਊਗਾ ਹੀ ਨਹੀਂ ਸਿੱਕਰ ਰੁਪਏ, ਘੱਟੋ ਘੱਟ ਵੀ ਮੇਰੇ ਖਿਆਲ 15-20 ਦਿਨ ਬਾਅਦ ਆਊਗਾ।
15-20 ਦਿਨ ਬਾਅਦ ਸ਼ੁਰੂ ਹੋਊਗਾ ਜੀ।
ਹਾਂ ਹਾਂ,
ਉਦੋਂ ਹੀ ਆਪਣੇ ਟਰਾਲੀਆਂ ਲੱਗਣਗੀਆਂ ਪਿੰਡਾਂ 'ਚ, ਉਦੋਂ ਹੀ ਸਾਰਾ ਕੁਝ ਚੱਲੂਗਾ।
ਉਹਦੇ ਉਹਦੇ ਉਹਦੇ
ਫਿਲਹਾਲ ਆਪਣੇ ਗੁਆਂਢਲ ਦਾ ਤੇ ਨਾਸਿਕ ਆਇਆ ਜੀ, ਨਾਸਿਕ ਦਾ ਬਾਜ਼ਾਰ ਕਿੰਨਾ ਜੀ?
ਹਾਂਜੀ ਹਾਂਜੀ ਹਾਂ, 30 ਰੁਪਏ ਬਾਅਦ 28 30 ਰੁਪਏ ਨੈਟ ਬਿਲਕੁਲ ਵਧੂਗਾ।
ਉਹ ਵੀ ਵਧੂਗਾ ਫਿਰ ਜੀ ਸੋਮਵਾਰ ਨੂੰ, ਉਹਦਾ ਜਾਨੀ 32 33 34 ਤੇ ਜਾ ਵੜਨਾ ਜੀ।
ਹਾਂਜੀ ਹਾਂਜੀ
ਸਹੀ ਹੈ ਜੀ। ਲੈ ਬਈ ਆਹ ਜਿਹੜੀ ਪਿਆਜ਼ ਦੀ ਪੋਜੀਸ਼ਨ ਅੱਜ ਦੀ ਚੱਲੀ ਦੀ ਗਵੰਡਲ ਦੀ ਜਿਹੜੀ 28 ਰੁਪਈਏ ਆ, ਤੇ ਨਾਸਿਕ ਪਿਆਜ਼ ਜਿਹੜਾ ਅੱਜ 30 ਰੁਪਏ, ਉਹ ਹੋ ਜਾਣਾ 34 35 ਸੋਮਵਾਰ ਨੂੰ, ਮੰਨ ਕੇ ਚਲੋ 33 34 ਦੇ ਆਸ-ਪਾਸ ਰਹਿ ਸਕਦਾ ਜੀ।
ਮੰਨ ਕੇ ਚੱਲੋ ਅੰਦਾਜ਼ਾ ਜਿਹਾ। ਬਸ ਬਸ ਬਸ
ਜਿਹੜਾ ਗੋਂਡਲ ਦਾ ਉਹ ਵਿਕ ਜੂ 30 31 32 ਦੇ ਨੇੜੇ ਤੇ, ਹਨਾ ਜੀ।
ਬਸ ਬਸ ਬਸ।
ਆਹ ਜਿਹੜੀ ਪੋਜੀਸ਼ਨ ਚੱਲੀ ਜਾਂਦੀ ਆ। ਬਈ ਆਪਣਾ ਨੰਬਰ ਕਿੰਨਾ ਸੀ, ਫੋਨ ਨੰਬਰ ਜੀ?
98551 00434
98551 00 434 ਬਾਈ ਨਾਲ ਕਨੈਕਟ ਕਰ ਲਿਓ ਜਦੋਂ ਵੀ।
434।
ਬਈ ਲਸਣ ਬਾਰੇ ਵੀ ਜ਼ਰੂਰ ਸਮਝਾ, ਲਸਣ ਦਾ ਬਾਜ਼ਾਰ ਅੱਜ ਕਿੰਨਾ ਰਹਿੰਦਾ ਜੀ?
ਲਸਣ ਬਾਜ਼ਾਰ ਅੱਗੇ ਨਾਲੋਂ ਥੋੜਾ ਮੰਦਾ ਆ ਗਿਆ।
ਮੰਦਾ ਆ ਗਿਆ ਜੀ।
ਹਾਂ, ਹੁਣ ਅੱਜ 100 120 ਰੁਪਏ ਭਾਅ ਆ।
ਕਿੰਨਾ ਰਹਿ ਗਿਆ ਜੀ ਅੱਜ? 100 120 ਦਾ ਜੀ। ਤੇ ਆਪਣੇ ਲੋਕਲ ਜਿਹੜੇ ਮੰਨ ਕੇ ਚਲੋ ਨੇੜੇ ਨੇੜੇ ਏਰੀਏ ਲਸਣ ਵਾਲੇ, ਉਹ ਸ਼ੁਰੂ ਹੋ ਗਏ ਜੀ ਹੁਣ ਕਿ ਮਤਲਬ ਹਰਾ ਜਿਹਾ ਆਈ ਜਾਂਦਾ ਹਲੇ ਤਾਂ ਜੀ, ਹੁਣ ਹੋਣਗੇ
ਨਹੀਂ ਹੋਣਗੇ, ਹੁਣ ਹੋਣਗੇ, ਹੁਣ ਹੋਣਗੇ। ਹਾਂ, ਹੁਣ ਚੱਲੂਗਾ ਲੋਕਲ ਆਪਣਾ ਜਿਹੜਾ ਹੈਗਾ ਗਾ।
ਉਦੋਂ ਬਾਈ ਜੀ, ਮਤਲਬ ਰੇਟ ਦਾ ਫਰਕ ਘਟੂਗਾ।
ਹਾਂ, ਉਹ ਦੇਸੀ ਦਾ ਫਰਕ ਪੈ ਜਾਂਦਾ ਹੁੰਦਾ। ਲਸਣ ਦਾ ਐਤਕੀ ਕਰੰਟ ਬਹੁਤ ਰਿਹਾ, ਆਪਣੀ ਫਸਲ ਹੀ ਨਹੀਂ ਸੀਗੀ। ਦਿਨੋਂ ਦਿਨ ਲਸਣ ਦੀ ਪੈਦਾਵਾਰ ਆਪਣੇ ਪੰਜਾਬ ਦੀ ਘਟਦੀ ਪਈ ਹੈ ਕਿ ਲੋਕ ਇੰਨੀ ਮਿਹਨਤ ਨਹੀਂ ਕਰਦੇ, ਲਸਣ ਮਿਹਨਤ ਬਹੁਤ ਮੰਗਦਾ।
ਹਾਂ, ਘਟਦੀ ਪਈ ਆ ਜੀ। ਕਣਕ ਝੋਨੇ ਤੇ ਜ਼ਿਆਦਾ ਲੋਕੀ ਫੋਕਸ ਕਰਦੇ ਹਨਾ,
ਹਾਂ, ਬਸ ਅਗਲਾ ਸੁੱਕਾ ਕੰਮ ਆ, ਅਗਲਾ ਕਹਿੰਦਾ ਮੈਨੂੰ ਵੱਜਵੇਂ ਪੈਸੇ ਆ ਜਾਣੇ, ਗੱਲ ਕਰ।
ਚਿੱਟੇ ਪਾ ਕੇ ਅਗਲਾ ਖੇਤੀ ਕਰ ਲੈਂਦਾ ਜੀ, ਵਧੀਆ, ਹੋਰ ਕੀ ਚਾਹੀਦਾ।
ਬਸ ਬਸ ਬਸ
ਤੇ ਹੁਣ ਗੰਢੇ ਗੁੰਡੇ ਲਸਣ ਲੁਸਣ ਸਬਜ਼ੀ ਲਾਉਣੀ, ਅਗਲਾ ਸਾਰੀ ਦਿਹਾੜੀ ਵਾਹਣ ਚ ਚਾਹੀਦਾ ਜੀ।
ਬਸ ਜੀ, ਬਿਲਕੁਲ, ਇੱਕ ਬੰਦਾ ਸਬਜ਼ੀ ਦੇ ਪਰਮਾਨੈਂਟ ਚਾਹੀਦਾ।
ਹਾਂ, ਬੰਦੇ ਨੇ ਆਖੇ ਕਹਿੰਦਾ ਸਬਜ਼ੀ ਤੇ ਸਬਜ਼ੀ ਸਬਜ਼ੀ ਚਾਹੀਦੀ ਬਾਈ ਸਾਰੇ, ਹਨਾ।
ਹਾਂ ਸਬਜ਼ੀ ਸਾਰੇ ਸਾਰੇ ਜੀ ਉੱਥੇ ਚਾਹੀਦੇ ਆ।
ਸਹੀ ਗੱਲ ਆ ਬਾਈ, ਬਹੁਤ ਵਧੀਆ ਜਾਣਕਾਰੀ ਦਿੱਤੀ ਭਰਾ ਨੇ, ਹਨਾ। ਨੰਬਰ ਸਕਰੀਨ ਤੇ ਆ ਗਿਆ, ਕਨੈਕਟ ਕਰ ਲਓ। ਠੀਕ ਹੈ ਸੋਢੀ ਸਾਹਿਬ ਜੀ, ਓਕੇ ਬਾਈ, ਬਸ ਮਿਹਰਬਾਨੀ।
ਓਕੇ ਜੀ, ਓਕੇ। ਚਾਹ ਪਾਣੀ ਸੇਵਾ।
ਲੈ ਬਾਈ ਸੁਖਦੇਵ ਸਿੰਘ ਐਂਡ ਕੰਪਨੀ ਤੇ ਆ ਗਿਆ ਨਾ, ਜਿੱਥੇ ਖੜੇ ਆ ਸੁਖਦੇਵ ਫਰੂਟ ਕੰਪਨੀ ਤੇ ਮੋਗਾ ਮੰਡੀ ਦੇ ਵਿੱਚ। ਹੁਣ ਫਲਾਂ ਦੀ ਵੀਡੀਓ ਬਣਾਉਣ ਲੱਗਿਆ। ਪਹਿਲਾਂ ਸਬਜ਼ੀ ਮੰਡੀ ਨੂੰ ਬਹੁਤ ਪਿਆਰ ਦਾ। ਫਲਾਂ ਦਾ ਰੇਟ। ਸਤਿ ਸ਼੍ਰੀ ਅਕਾਲ ਬਾਊ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਊ ਜੀ, ਫਲਾਂ ਦੇ ਵਿੱਚ ਸੁਧਾਰ ਹੋਇਆ ਹੁਣ ਜੀ? ਮੰਨ ਲਓ ਜਿਵੇਂ ਵਿਆਹ ਸ਼ਾਦੀਆਂ ਖੁੱਲ ਗਏ ਜੀ ਅੱਗੇ ਨਾਲੋਂ।
ਅੱਗੇ ਨਾਲੋਂ ਬਹੁਤ ਸੁਧਾਰ ਆ।
ਜਦੋਂ ਆਪਾਂ ਉਦੋਂ ਵੀਡੀਓ ਬਣਾਈ ਸੀ, ਉਦੋਂ ਬਹੁਤ ਜਾਣੀ ਪੌ ਮਹੀਨੇ ਮੰਦਾ ਚੱਲੀ ਜਾਂਦਾ ਸੀ ਨਾ।
ਉਹ ਬੰਦਾ ਸੀਗਾ।
ਹੁਣ ਫਿਲਹਾਲ ਜਿਹੜੇ ਵਿਆਹ ਸ਼ਾਦੀਆਂ ਸ਼ੁਰੂ ਆ ਜੀ, ਤੇ ਜਿੱਥੇ ਅਸੀਂ ਖੜੇ ਸੁਖਦੇਵ ਸਿੰਘ ਕੰਪਨੀ, ਜਿੰਨਾ ਮਰਜ਼ੀ ਮਾਲ ਲਿਜਾ ਸਕਦੇ ਆ ਵੀਰੋ ਇੱਥੋਂ। ਕੱਲੀ ਕੱਲੀ ਚੀਜ਼ ਦਾ ਰੇਟ ਕਢਾਉਣ ਲੱਗਿਆ ਜੀ। ਬਈ ਆਹ ਕਿਹੜੀ ਸਾਈਡ ਤੋਂ ਆ ਗਏ ਜੀ ਜਿਹੜੇ ਆਹ ਅੰਗੂਰ ਹੈ ਜੀ?
ਇਹ ਨਾਸਕ ਤੋਂ ਆਏ ਆ।
ਨਾਸਕ ਤੋਂ ਅੰਗੂਰ ਆ ਕੇ ਬਾਈ, ਕੁਆਲਿਟੀ ਵੇਖ ਲਓ ਪਹਿਲਾਂ, ਅੱਧੇ ਕੁ ਲਾਲ ਆ ਇਹ, ਜਾਣੀ ਪੱਕ ਜਾਣਗੇ ਉਹਨਾਂ ਨਾਲ, ਹੋਰ ਹੋਰ ਪੱਕਣਗੇ ਜੀ ਇਹ?
ਨਹੀਂ ਬਾ, ਪੱਕ ਚੁੱਕੇ ਆ।
ਜਿਵੇਂ ਇਹ ਅੱਧਾ ਕੁ ਹਰਾ, ਇੱਕ ਵੈਰਾਈਟੀ ਕਿਹੜੀ ਹੈਗੀ ਜੀ ਇਹ? ਲੈ ਬਈ ਇਹਦਾ ਕੁਆਲਿਟੀ ਵੇਖੋ ਸ਼ਾਨਦਾਰ। ਇਹ ਕਿਹੜੀ ਹੈਗੀ ਜੀ ਇਹ?
ਇਹ ਜਾਮਨੀ ਚ ਆ ਜਾਂਦਾ।
ਜਾਮਣੀ ਚ ਆ ਜਾਂਦਾ ਹਨਾ। ਤੇ ਰੇਟ ਪੁੱਛਦੇ, ਰੇਟ ਕੀ ਚੱਲੀ ਜਾਂਦਾ ਜੀ ਇਹਦਾ?
ਰੇਟ ਦਾ 450 ਦਾ ਡੱਬਾ,
450 ਦਾ ਡੱਬਾ 5 ਕਿਲੋ ਦਾ ਜੀ, ਹਨਾ।
5 ਕਿੱਲੋ ਦਾ।
ਲੈ ਬਈ ਅੰਗੂਰ ਹੁਣ ਸਾਰੇ ਸਸਤੇ, ਕਿਉਂਕਿ ਜਿਹੜੇ ਅੰਗੂਰ ਹੁਣ ਜ਼ਿਆਦਾ ਚੱਲ ਪਿਆ, ਹਰੇ ਅੰਗੂਰ, ਲਾਲ ਅੰਗੂਰ, ਕਾਲੇ, ਸਾਰੇ ਹੁਣ ਤੁਹਾਨੂੰ ਸਸਤੇ ਭਾਅ ਮਿਲ ਜਾਣੇ।
ਸਾਰੇ ਹੀ ਆਉਂਦੇ ਆ ਹੁਣ ਅੰਗੂਰ।
ਹਾਂ, ਤੇ ਇਹਨਾਂ ਦਾ ਰੇਟ ਹੁਣ ਮਤਲਬ ਡਾਊਨ ਚੱਲੀ ਜਾਂਦਾ, ਤੁਹਾਨੂੰ ਦੱਸ ਦਈਏ ਇਕੱਲੇ ਅੰਗੂਰਾਂ ਦਾ ਰੇਟ। ਤੇ ਜਿਵੇਂ ਆ ਕੀਵੀ ਦਾ ਪੀਸ ਕਿੰਨੇ ਦਾ ਪਾਈ ਜਾਂਦਾ ਜੀ? ਹੈਗਾ 25 ਦੇ ਨੇੜੇ ਤੇੜੇ, 30 ਦੇ ਪੀਸ?
ਕੀਵੀ 980 ਰੁਪਏ
980 ਰੁਪਏ ਦਾ ਪੀਸ, 30 ਪੀਸ ਆਈ ਜਾਣੀ ਇਹਦੇ ਚ ਟਰੇ, 30 30 30 ਦਾਣੇ ਹੋਣਗੇ ਜਾਨੀ ਟਰੇ ਦੇ ਵਿੱਚ ਬਈ, 950 ਦੇ ਨੇੜੇ ਤੇੜੇ।
ਟਰੇ।
ਤੇ ਬਈ ਇੱਧਰ ਜਿਵੇਂ ਆ ਪਿਆ ਜੀ, ਇਹਦੇ ਚ ਕੀ ਆ ਗਿਆ ਇਹ?
ਅੰਗੂਰ ਆ ਕਾਲੇ,
ਇਹਨਾਂ ਦਾ ਕੀ ਰੇਟ ਹੈ ਜੀ?
ਕਾਲਾ ਅੰਗੂਰ 550।
550 ਰੁਪਏ ਦਾ 5 ਕਿਲੋ ਜੀ, ਹਨਾ।
ਉਹ ਪਿਆ, ਉਹ ਪਰੇ ਪਰੇ।
ਉਹ ਪਿਆ ਕਾਲਾ ਅੰਗੂਰ, ਕਾਲੂ ਉਹ ਵਿਖਾ। ਹਾਂ, 550 ਦਾ 5 ਕਿਲੋ ਜਿਹੜਾ ਆਹ ਅੰਗੂਰ ਚੱਲੇ ਆ, ਪਿੱਛੇ ਕਰ ਲਾ ਪਤਾ ਦੇ।
ਅਖਬਾਰ ਪਿਛਾਂਹ ਕਰ ਲੈਣਾ, ਅਖਬਾਰ ਪਿਛਾਂਹ ਕਰ ਲਾ।
ਹਾਂ ਲੈ ਬਾਈ, ਤੇ ਆ ਜਿਵੇਂ ਹਰਾ ਪਿਆ ਜੀ ਯੂਟੀ ਯਾਰ, ਇਹਦਾ ਮਤਲਬ ਕੀ ਹੁੰਦਾ?
ਇਹ 450, ਇਹ ਮਾਰਕਾ ਹੁੰਦਾ ਮਾਲਕਾਂ ਦਾ।
ਮਾਲਕਾਂ ਦਾ ਮਾਰਕਾ ਹੁੰਦਾ, ਜਾਨੀ ਸਿਰੇ ਦੀ ਕੁਆਲਿਟੀ ਹੁੰਦਾ ਜੀ ਇਹ, ਟੌਪ ਲਿਖਿਆ ਜਿਹਦਾ ਬਾਈ।
ਹਾਂ, ਟੌਪ ਕੁਆਲਿਟੀ।
ਇੱਧਰ ਵੇਖੀ ਕਾਲੂ, ਥੱਲੇ ਕਰੀ ਇੱਧਰ ਆਹ ਵੇਖ ਬਾਈ ਕੁਆਲਿਟੀ ਇੱਧਰ ਅੰਗੂਰ ਦੀ। ਲੈ ਬਾਈ ਸਿਰੇ ਦੀ ਕੁਆਲਿਟੀ। ਇਹਦਾ ਕੀ ਬਾਜ਼ਾਰ ਆ ਜੀ?
450,
450 ਰੁਪਏ ਜਾਨੀ 5 ਕਿਲੋ ਜੀ, ਹਨਾ।
5 ਕਿਲੋ।
90 ਰੁਪਏ ਕਿਲੋ ਜਿਹੜਾ ਬਾਈ ਇਹਦਾ ਰੇਟ ਰਹਿ ਗਿਆ। 90 90 70 70 70 ਤੋਂ ਸ਼ੁਰੂ ਹੋ ਜਾਂਦਾ ਹੁਣ ਤਾਂ ਅੰਗੂਰ ਜੀ, ਹਨਾ? ਮੁੱਕ ਦੀ ਗੱਲ ਇਹ ਆ, 90 ਤੋਂ ਸ਼ੁਰੂ ਇਹ ਜਾਣੀ ਸ਼ੁਰੂ ਆ ਹਲੇ ਕੰਮ।
ਨਹੀਂ, 90 ਤੋਂ ਸ਼ੁਰੂ ਹੁੰਦਾ। ਹਾਂ, ਸ਼ੁਰੂ ਹੈ।
ਤੇ ਵਿੱਚ ਕਈ ਗੋਲ ਜਿਹੇ ਦਾਣੇ ਵਾਲੇ ਉਹ ਸਸਤੇ ਭਾਅ ਮਿਲ ਹਨਾ, ਉਹ ਸਸਤਾ ਹੁੰਦਾ ਜੀ।
ਉਹ ਸਸਤਾ ਹੁੰਦਾ ਵਾ।
ਜਿਵੇਂ ਆ ਬਾਈ ਕਿਸਾਨ ਸਟ੍ਰਾਬੇਰੀ ਫਾਰਮ ਆ ਗਿਆ ਜੀ ਇੱਧਰ, ਇਹ ਆਪਣਾ ਲੋਕਲ ਵਾਲਾ ਆ ਗਿਆ ਕਿ ਬਾਹਰਲੀ ਹੈ ਜੀ?
ਇਹ ਲੋਕਲ ਆ ਜੀ, ਲੋਕਲ।
ਇਹਦਾ ਕੀ ਬਾਜ਼ਾਰ ਰਹਿੰਦਾ ਜੀ ਟਰੇ ਦਾ?
350 ਦੀ
350 ਦੀ ਟਰੇ ਅੱਜ ਦਾ ਬਾਜ਼ਾਰ ਰਹਿ ਗਿਆ ਜੀ, ਹਨਾ?
ਅੱਜ ਦਾ ਬਾਜ਼ਾਰ 350।
ਤੇ ਕਦੇ ਇਹ 300 ਹੋ ਜਾਂਦੀ ਹੈ ਜੀ, ਕਦੇ ਇਹ 400 ਵੀ ਹੋ ਜਾਂਦੀ ਆ। ਫਿਲਹਾਲ ਅੱਜ ਦਾ ਬਾਜ਼ਾਰ ਜਿਹੜਾ ਸ਼ਨੀਵਾਰ ਦਾ 350 ਰੁਪਏ 8। ਬਈ ਇਹਦਾ ਵਜਨ ਕਿੰਨਾ ਕੁ ਬਣ ਜਾਂਦਾ ਇਹਦਾ?
ਹਾਂ, 2 ਕਿਲੋ
2 ਕਿਲੋ ਦਾ ਵਜਨ, ਯਾਨੀ ਪਾਈਆ ਦੀ ਹੁੰਦੀ ਹੈ ਇਹ, ਪਾਈਆ ਦੀ ਇੱਕ ਡੱਬੀ ਹੁੰਦੀ ਆ ਬਾਈ, ਹਨਾ?
ਪਾਈ ਆ
ਬਣਾਉਣ ਵਾਲੇ ਅਮਰੂਦ ਆਉਣ ਲੱਗ ਗਏ ਬਾਈ, ਇੱਧਰ ਵੇਖ ਲਓ ਘੈਂਟ ਕੁਆਲਿਟੀ। ਇਹਨਾਂ ਦਾ ਕੀ ਰੇਟ ਰਹਿੰਦਾ ਜੀ?
800 ਰੁਪਈਆ।
800 ਰੁਪਏ। ਕਿੰਨਾ ਕਿਲੋ ਜੀ?
10 ਕਿਲੋ।
80 ਰੁਪਏ ਕਿਲੋ ਜਿਹੜਾ ਬਾਈ ਅਮਰੂਦ ਜਿਹੜਾ ਮੋਗੇ ਮੰਡੀ 'ਚ ਇਸ ਟਾਈਮ ਵਿਕੀ ਜਾਂਦਾ। ਤੇ ਲੋਕਲ ਜਿਹੜਾ ਅਮਰੂਦ ਉਹ ਖਤਮ ਹੋ ਗਿਆ ਜੀ, ਉਹਦਾ ਬਾਜ਼ਾਰ ਹੀ ਹੁਣ ਘੱਟੋ ਘੱਟ 50, 55, 60 ਤੇ ਆ ਕੇ ਉਹ ਖਤਮ ਹੋ ਗਿਆ ਨਾ।
ਹਾਂ ਹਾਂ,
ਇਹਦਾ ਸ਼ੁਰੂ ਹੋ ਗਿਆ 80 ਰੁਪਏ ਦਾ, ਹੁਣ ਤੁਸੀਂ ਲਾ ਲਓ ਹਿਸਾਬ। ਤੇ ਕਿੰਨੂ ਦਾ ਬਾਜ਼ਾਰ ਕਿੰਨਾ ਰਹਿੰਦਾ ਜੀ ਅੱਜ?
ਕਿੰਨੂ ਅੱਜ ਦਾ ਰੇਟ 40 ਰੁਪਈਏ।
ਅੱਜ ਦਾ ਰੇਟ 40, ਸਿਰੇ ਦੀ ਕੁਆਲਿਟੀ ਵਾਲਾ ਆ ਗਿਆ ਜਿਹੜਾ ਟੌਪ।
ਹਾਂ, ਕੱਲ੍ਹ 30 ਸੀਗਾ,
ਅੱਛਾ, ਅੱਜ 10 ਰੁਪਏ ਸਿੱਧਾ ਹੀ ਤੇਜ਼ ਹੋ ਗਿਆ ਬਾਈ।
10 ਰੁਪਈਏ ਚੜ੍ਹ ਗਏ।
ਲੈ ਬਾਈ 10 ਰੁਪਏ ਚੜ ਗਿਆ, ਕਿਉਂਕਿ ਕਿੰਨੂ ਬਾਈ, ਕਿੰਨੂ ਦੀ ਖੇਤੀ ਹੁਣ ਕਿੰਨਾ ਕੁ ਚਿਰ ਮਤਲਬ ਰਹਿ ਗਈ ਜੀ? ਇਹ ਥੋੜਾ ਚਿਰ ਹੀ ਮੇਰੇ ਸਾਹ ਇੱਕ ਮਹੀਨਾ ਲਗਾਤਾਰ ਆਈ ਜਾਊਗਾ, ਉਦੋਂ ਬਾਅਦ ਘਟਣਾ ਸ਼ੁਰੂ ਹੋ ਜੂ, ਜਾਣੀ ਕਿ ਬੰਦ ਜਮਾਂ ਹੀ ਹੋ ਜੂਗਾ ਜੀ, ਹਨਾ?
ਇੱਕ ਮਹੀਨਾ ਉਹ ਤੋਂ ਬਾਅਦ ਬੰਦ। ਹਾਂ,
ਲੈ ਬਾਈ ਆਹ ਰੇਟ 40 ਰੁਪਏ ਕਿਲੋ ਜਿਹੜਾ ਇੱਥੇ ਟੌਪ ਕੁਆਲਿਟੀ ਜਿਹੜਾ ਵਿਕੀ ਜਾਂਦਾ ਸੁਖਦੇਵ ਸਿੰਘ ਬਾਈ ਦੇ, ਹਨਾ? ਤੇ ਇੱਧਰ ਬਾਈ ਨਾਰ ਆ ਗਏ ਆ ਜੀ, ਨਾਰ ਤੇ ਸ਼ਾਰਦੇ ਦੀ ਵੈਰਾਈਟੀ ਜ਼ਰੂਰ ਵਿਖਾਈ ਬਾਈ। ਇਹ ਨਾਰ ਦਾ ਰੇਟ ਕਿੰਨਾ ਹੁੰਦਾ ਜੀ?
1200।
1200 ਰੁਪਏ, ਯਾਨੀ 10 ਕਿਲੋ 120 ਰੁਪਏ ਕਿਲੋ ਜਿਹੜਾ ਨਾਰ ਜਿਹੜਾ ਚੱਲੀ ਜਾਂਦਾ ਜੀ, ਹਨਾ? ਤੇ ਉਹ ਜਿਹੜਾ ਪੰਜ ਦਾਣੇ ਵਾਲਾ ਸ਼ਾਰਦਾ ਵਿਖਾ ਦੀ ਕਾਲੂ ਆ ਪੀਲੇ ਰੰਗ ਜਹਾਂ, ਇਹਦਾ ਕੀ ਰੇਟ ਹੈ ਜੀ?
ਸ਼ਰਦਾ ਪੰਜ ਦਾਣਿਆਂ ਦਾ ਹੈਗਾ ਜੀ 400 ਰੁਪਈਆ।
400 ਰੁਪਈਆ ਜੀ, ਹਨਾ?
ਹਾਂਜੀ,
ਇਹ 350 ਰਹਿ ਗਿਆ ਸੀ ਬਾਈ ਦੀ ਜੀ,
300 ਵੀ ਰਹਿ ਗਿਆ ਸੀ,
ਹੁਣ ਫਿਲਹਾਲ 400 ਹੋ ਗਿਆ।
ਅੱਜ ਰੇਟ 400 ਆ।
ਯਾਨੀ ਸਾਰੀ ਸਪੀਡ ਫੜੀ ਆ ਜੀ ਸਾਰੇ ਫਰੂਟ ਨੇ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਮੁੱਕ ਦੀ ਗੱਲ ਕੱਲੇ ਅੰਗੂਰਾਂ ਨੇ ਮਤਲਬ ਉਹ ਹਾਂ ਅੰਗੂਰ ਕਿਉਂਕਿ ਜ਼ਿਆਦਾ ਚੱਲ ਪੈਂਦੇ ਜੀ ਲੋਕਲ, ਉਹ ਡਾਉਣਾ, ਬਾਕੀ ਸਾਰੇ ਸੌਦੇ ਤੇ।
ਅੰਗੂਰ ਡਾਊਨ ਹੋ ਗਿਆ।
ਇਹਦਾ ਜਿਵੇਂ ਕਿੰਨੇ ਦਾ ਪੀਸ ਮਿਲੀ ਜਾਂਦਾ ਜੀ ਇਹ?
ਇਹ ਡਰੈਗਨ ਆ ਜੀ, ਪੂਰੀ ਪੇਟੀ 1000 ਦੀ,
ਪੂਰੀ ਪੇਟੀ 1000 ਰੁਪਈਏ ਦੀ, ਜਾਣੀ ਕਿੰਨੇ ਦਾਣੇ ਹੋਣਗੇ ਜੀ ਇਹਦੇ 'ਚ?
18 ਦਾਣੇ।
18 ਦਾਣੇ ਆ, 1000 ਰੁਪਈਏ ਦੀ ਪੇਟੀ ਕਿੰਨੇ 'ਚ ਬਹਿ ਗਿਆ ਤੁਸੀਂ ਹਿਸਾਬ ਕਿਤਾਬ ਲਾ ਲਓ। ਕੈਲਕੂਲੇਟਰ ਹੱਥ 'ਚ ਰੱਖਿਆ ਕਰੋ ਆਪਣੀ ਵੀਡੀਓ ਵੇਖਣ ਲੱਗੇ ਨਾ। ਤੇ ਆਹ ਤਿੰਨ ਦਾਣੇ ਜਿਵੇਂ ਆ 25 ਰੁਪਈਏ ਕਿਲੋ ਜੀ, 20
ਹਾਂ, 25।
25 ਰੁਪਈਏ ਕਿਲੋ ਜਿਹੜਾ ਆਹ ਮਤੀਰਾ ਬਾਈ ਜਿਹੜਾ ਚੱਲੀ ਜਾਂਦਾ। ਬਾਈ ਨੇ ਬਹੁਤ ਟਾਈਮ ਦਿੱਤਾ ਬਾਈ, ਸਾਰੇ ਰੇਟ ਗਿਣਾ ਤੇ। ਕੋਈ ਵੈਰਾਈਟੀ ਤਾਂ ਨਹੀਂ ਰਹਿ ਗਈ ਜੀ? ਸੇਬ ਦਾ ਰਹਿ ਗਿਆ ਸੱਚ ਜੀ, ਸੇਬ ਦਾ ਫਿਰ ਕੀ ਰਹਿ ਗਿਆ ਰੇਟ ਜੀ?
ਸੇਬ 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 1000 ਰੁਪਈਆ ਪੇਟੀ,
1000 ਰੁਪਈਏ ਪੇਟੀ 10 ਕਿਲੋ ਵਾਲੀ ਜੀ, ਹਨਾ?
13-14 ਕਿਲੋ ਦੀ,
13-14 ਕਿਲੋ ਵਾਲੀ। ਇਹਦਾ ਬਾਈ ਮਤਲਬ ਬਈ ਸਿਰੇ ਦੀ ਕੁਆਲਿਟੀ ਆ 1000 ਵਾਲੀ ਤੇ ਉਹ ਜਿਹੜੀ ਪਈ ਆ ਕੱਲ੍ਹ ਕੁਆਲਿਟੀ ਵਿਖਾਈ ਉਧਰ ਸੇ ਦੀ ਮੜੀ ਜੀ, ਆਈ ਮੜਾ ਜਾ ਆ ਜਾ।
ਸਿਰੇ ਦੀ, ਸਿਰੇ ਦੀ। ਹਾਂ ਹਾਂ,
ਲੈ ਬਈ ਆਹ ਟੌਪ ਕੁਆਲਿਟੀ ਜਿਹੜੀ 13-14 ਕਿਲੋ ਦੀ 1000 ਰੁਪਈਏ ਦੀ ਮਿਲੀ ਹੈ ਬਈ। ਇਹ ਆਮ ਤਾਂ ਵੈਸੇ ਤੇਜ਼ ਹੋਇਆ ਜੀ ਇਹ, ਮਤਲਬ ਸੇ ਹੁਣ ਆਪਣਾ 1000 ਦਾ ਮਤਲਬ ਇਹ ਕਿਹੜੀ ਸਾਈਡ ਤੋਂ ਆ ਗਿਆ? ਕਸ਼ਮੀਰ ਦਾ ਹੀ ਹੈ ਜੀ?
ਨਹੀਂ ਨਹੀਂ, ਇਹ ਤਾਂ ਆਪਦਾ ਰੱਖੇ ਸਟਾਕ ਆ ਜਿਹੜੇ ਉਹ ਆ।
ਤੁਸੀਂ ਆਪ ਸਟੋਰ ਕਰਕੇ ਰੱਖਿਆ ਹੋਇਆ ਜੀ, ਤਾਂ ਕਰਕੇ ਤੁਸੀਂ ਮਤਲਬ ਜਾਇਜ਼ ਰੇਟ ਤੇ ਦੇਈ ਨਾ।
ਹਾਂ ਹਾਂ ਹਾਂ, ਬਿਲਕੁਲ,
ਵੈਸੇ ਜਾਣੀ ਬਾਜ਼ਾਰ ਇਹਦਾ 1100 1200 ਤੋਂ ਫਿਰਦਾ ਜੀ, ਹਨਾ?
1100-1200 ਰੁਪਈਆ।
ਇਸ ਟਾਈਮ ਬਾਜ਼ਾਰ ਜਿਹੜਾ ਸੇ ਦਾ ਵੈਸੇ 1100 1200 ਫਿਰਦਾ। ਬਾਈ ਨੇ ਆਪ ਸਟੋਰ ਕੀਤਾ ਹੋਇਆ ਜੀ ਸੇਬ। ਇਸ ਟਾਈਮ ਜਿਹੜਾ ਇੱਥੇ ਮਿਲੀ ਜਾਂਦਾ 1000 ਰੁਪਈਏ ਦਾ 14-15 ਕਿਲੋ ਜੀ, ਹਨਾ? 14-15 ਕਿਲੋ ਵਜਨ ਦਾ। ਬਾਈ ਨੇ ਟਾਈਮ ਦਿੱਤਾ, ਬਹੁਤ ਬਹੁਤ ਸ਼ੁਕਰੀਆ। ਅੱਜ ਦੇ ਰੇਟ ਜਿਹੜੇ ਗਿਣਾਏ ਆ, ਨੰਬਰ ਜ਼ਰੂਰ ਵਿਖਾ ਦੀ ਕਾਲੂ ਇੱਧਰ ਬਾਈ ਦਾ ਫੋਨ ਨੰਬਰ 98140 ਤੇ 34435 ਜੀ।
ਹਾਂ।
ਸਹੀ ਹੈ, 98140 34435 ਤੇ 98551 34435, ਦੋਵੇਂ ਨੰਬਰ ਸਕਰੀਨ ਤੇ ਆਈ ਜਾਂਦੇ ਆ। ਜੇ ਕਿਸੇ ਵੀਰ ਭਰਾ ਨੇ ਇੱਥੇ ਮਾਲ ਸ਼ਾਲ ਲੈ ਕੇ ਨਾ ਕਨੈਕਟ ਕਰ ਲਓ। ਠੀਕ ਹੈ ਬਾਈ ਜੀ। ਹੋਰ ਬਾਈ ਕੀ ਹਾਲ ਚਾਲ ਹੈ? ਠੀਕ ਆ। ਲੈ ਬਾਈ ਚਾਚੇ ਦੀ ਹੱਟੀ, ਲੈ ਬਾਈ ਇੱਧਰ ਚਾਚੇ ਦੀ ਹੱਟੀ ਆ ਗਈ ਹੈ ਨਾ, ਜਿੱਥੇ ਆਪਾਂ ਖੜੇ ਆ ਮੋਗੇ ਮੰਡੀ ਦੇ ਵਿੱਚ। ਬਾਈ ਕੋਲੇ ਕੇਲੇ ਬਹੁਤ ਸੋਹਣੇ ਸੋਹਣੇ ਘੈਂਟ ਕੁਆਲਿਟੀ ਆ। ਇੱਧਰ ਵੇਖੋ ਇੱਧਰ ਕੇਲੇ। ਬਾਈ ਇਹ ਕੀ ਰੇਟ ਕਰਦੇ ਅੱਜ?
ਅੱਜ ਵੀਰੇ 38 ਰੁਪਏ ਹੋ ਗਿਆ।
38 ਰੁਪਈਏ ਸਿਰੇ ਦੀ ਕੁਆਲਿਟੀ ਵਾਲਾ ਕੇਲਾ ਹੋ ਗਿਆ।
ਹਾਂਜੀ,
ਘੱਟੋ ਘੱਟ ਰੇਟ ਹੈਗਾ 25 25 ਦੇ ਨੇੜੇ ਤੱਕ, ਨਹੀਂ ਸਿਰੇ ਹੀ ਆਉਂਦਾ ਆਪਣਾ ਸਿਰਾ ਇੱਕ ਨੰਬਰ।
ਮੀਡੀਅਮ ਹੈ ਇਹ, ਸਿਰਾ ਆਪਣੇ ਕੋਲ ਇੱਕ ਨੰਬਰ ਵਧੀਆ।
38 ਰੁਪਈਏ, 3 ਰੁਪਈਏ ਵਾਧਾ ਹੋ ਗਿਆ ਜੀ। 35 ਰੁਪਈਏ ਚੱਲੀ ਜਾਂਦਾ ਸੀ ਪਹਿਲਾਂ ਭਰਾ ਹਨਾ।
ਹਾਂਜੀ ਹਾਂਜੀ
ਇਹ ਬਈ ਹੁਣ ਵਿਕਰੀ ਵਧਣ ਲੱਗ ਗਈ ਜਾਨੀ ਆ, ਧੁੱਪ ਜੀ ਜਿਵੇਂ ਜਿਵੇਂ ਨੇੜੇ ਆਉਂਦੀ ਜਾਂਦੀ ਹਨਾ, ਗਰਮੀ ਦੇ ਵਿੱਚ ਹੋਰ ਵਧੂਗਾ, ਜਾੜੂ 45 ਦੇ ਹਨਾ।
ਹਾਂਜੀ, ਗਰਮੀ ਆ ਗਈ ਹੁਣ। ਹਾਂਜੀ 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 ਹਾਂਜੀ, ਜਾਊਗਾ ਜੀ।
ਫਿਲਹਾਲ ਜਿਹੜਾ 38 ਰੁਪਈਏ ਦਾ ਭਾਰ ਹੈਗਾ। ਬਈ ਕੇਲਾ ਆਉਂਦਾ ਆਪਣੇ, ਹੋਰ ਕਿਹੜੀ ਵੈਰਾਈਟੀ ਆਉਂਦੀ ਹੈ ਜੀ ਲੋਕਲ? ਜਿਵੇਂ ਮੰਨ ਕੇ
ਔਰ ਆਪਣੇ ਅਮਰੂਦ ਆ ਰਿਹਾ ਜੀ, ਕਿੰਨੂ ਆ ਰਿਹਾ।
ਅਮਰੂਦ ਜਿਹੜਾ ਆਪਣੇ ਲੋਕਲ ਵਾਲਾ ਬਈ, ਉਹਦਾ ਬਾਜ਼ਾਰ ਕੀ ਹੈ ਸਹਾਰ ਸਫੈਦਾ ਤੇ ਇਲਾਹਾਬਾਦੀ ਦਾ ਹੈ?
ਇਹ 50 ਰੁਪਏ ਅੱਜ ਰੇਟ ਵਧਿਆ ਜੀ, ਤੇਜ਼ੀ ਆ।
ਅੱਜ 50 ਰੁਪਈਆ ਵੱਧ ਗਿਆ ਸਹਾਰ ਸਫੈਦੇ ਦਾ, ਠੀਕ ਆ ਹਨਾ। ਇਲਾਹਾਬਾਦੀ ਤਾਂ ਨਹੀਂ ਆਉਂਦਾ ਹੁਣ ਤਾਂ, ਮਤਲਬ ਖਤਮ ਹੀ ਹੈ ਨਾ ਕੰਮ, ਆ ਜਾਂਦਾ ਵੈਜ ਦੀ।
ਨਹੀਂ, ਆ ਰਿਹਾ ਜਾਂਦਾ ਜੀ ਵਿੱਚ।
ਉਹਦਾ ਰੇਟ ਵੀ 50 ਦੇ ਨੇੜੇ ਤੇੜੇ ਹੀ ਹੈ, 50-55 ਰੁਪਈਏ ਜਿਹੜਾ ਇਲਾਹਾਬਾਦੀ, ਜਿਹੜਾ ਸਹਾਰ ਸਫੈਦਾ ਇੱਕੋ ਹੀ ਰੇਟ ਚੱਲੀ ਜਾਂਦੇ ਯਾਰ ਹੁਣ ਤਾਂ।
ਹਾਂਜੀ, 50 55।
ਮੁੱਕ ਦੀ ਗੱਲ ਇਹ ਆ ਨਾ, ਕਿਉਂਕਿ ਰੇਟ ਤੇਜ਼ ਹੀ ਆ। ਜਿਹਦੇ ਬਨੈਣ ਜੀ ਪਾਈ ਹੁੰਦੀ ਹੈ ਭਲਾ, ਉਹ ਕੀ ਰੇਟ ਵਿਕਦਾ ਬਾਈ ਲੋਕਲ ਬਾਹਰਲਾ ਹਨਾ?
ਉਹ ਆਪ ਇਸ ਟਾਈਮ ਆ ਨਹੀਂ ਰਿਹਾ ਹੈਗਾ ਜੀ। ਹਾਂਜੀ, ਬਾਹਰ ਲਾਓ ਇੰਪੋਰਟਡ।
ਵੈਸੇ 70 80 ਦੇ ਨੇੜੇ ਤੇੜੇ ਹੋਊ, ਰੇਟ ਵੱਧ ਗਿਆ ਹੋਊਗਾ ਹਨਾ।
ਹਾਂਜੀ, 80 90 ਹੈਗਾ ਉਹ।
ਹਾਂ ਦੇ ਜੀ ਮਿੱਤਰੋ, ਜਿਹੜੇ ਚੱਲੇ ਸਾਹਮਣੇ ਖੜੇ ਆ ਚਾਚੇ ਦੀ ਹੱਟੀ ਦਾ ਨੰਬਰ ਜ਼ਰੂਰ ਵਿਖਾ ਦੀ ਹਨਾ, ਤੇਰਾ ਸਾਰੀਆਂ ਵੈਰਾਈਟੀਆਂ ਆਉਂਦੀਆਂ, ਇੱਧਰ ਨੰਬਰ ਜ਼ਰੂਰ ਵਿਖਾ ਦੇ। ਪਪੀਤਾ ਆਉਂਦਾ ਬਾਈ?
ਪਪੀਤਾ ਉਹ ਸਾਹਮਣੇ ਸਟੋਰ ਆਈ ਆਪਣੇ, ਪਪੀਤਾ ਨਹੀਂ ਆ ਰਿਹਾ।
ਠੀਕ ਆ, ਅੰਦਾਜ਼ਾ ਰੇਟ ਹੋਊਗਾ 30 35, 30 35 ਦੇ ਰੇਟ ਤੇ ਨਾ, 25 30 ਰੁਪਏ ਦੇ ਨੇੜੇ ਤੇ ਪਪੀਤੇ ਦਾ।
25 30 ਹੈਗਾ ਜੀ ਉਹਦਾ ਵੀ।
ਨੰਬਰ ਜ਼ੂਮ ਕਰਕੇ ਵਿਖਾ ਦੇ ਕਾਲੂ, ਉਹ ਸਾਹਮਣੇ ਜਿਹੜਾ ਆਈ ਜਾਂਦਾ ਨਾ। ਹਾਂ ਚਾਚਾ ਜੀ, ਹੋਰ ਭਰਾ ਠੀਕ ਆ? ਵੇਖਦੇ ਨੇ ਵੀਡੀਓ ਆਪਣੀਆਂ ਹੈ, ਵੇਣਾ ਨਾ ਵੀਡੀਓ ਪੂਰੀਆਂ?
मैं रोज ही देखता हूँ भाई साहब आपकी तो, आपकी नहीं देखेंगे फिर किसकी देखेंगे?
ਹਾਏ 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 ਬੱਲੇ, ਇਹ ਤਾਂ ਪੁਸ਼ਪਾ ਹੀ ਲੱਗਦਾ ਯਾਰ। ਇੱਧਰ ਨੇੜੇ ਕਰੀ, ਨੇੜੇ ਇੱਧਰ ਨੇੜੇ ਕਰੀ।
ਇਹ ਵੀ ਬਣਾ ਬਾਈ, ਪੁਸ਼ਪਾ ਹੀ ਲੱਗਦਾ ਕਹਿੰਦੇ।
ਆ ਪੁਸ਼ਪਾ ਬਾਈ ਜੀ, ਪੁਸ਼ਪਾ ਕੋਲੇ ਖੜੇ ਸੀ, ਪੁਸ਼ਪਾ। ਉਹ ਡਾਇਲੌਗ ਮਾਰ ਕੇ ਤਾਂ ਉਹ ਐਂ ਜੇ ਕਰੀ।
ਉਹ ਦਾੜੀ ਵਾਲਾ ਸਟਾਈਲ ਵੀ ਕਰਦੇ ਮਾੜਾ ਜਿਹਾ।
ਬੱਲੇ ਚਾਵਲ, ਦਿਲਦਾਰ ਬੰਦਾ ਯਾਰ, ਸਹੀ ਆ। ਲੈ ਬਾਈ, ਵੀਡੀਓ ਲਾਈਕ ਜ਼ਰੂਰ ਕਰ ਦਿਓ, ਹੁਣ ਬੰਦੇ ਨੇ ਚੀਰ ਮਾਰ ਕੇ ਦਿੱਤਾ।
ਲਾ ਕੇ ਕਰਨੀ ਆ।
ਹਾਂ, ਕਮੈਂਟ ਵੀ ਨਾਲ ਆ ਨਾ। ਹੋਰ ਭਰਾ ਠੀਕ ਆ?
ਬਸ ਠੀਕ ਆ।
ਲੈ ਬਾਈ ਆ ਜਾ ਕਰ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਹਨਾ, ਤੇ ਕਿਉਂਕਿ ਮਿਹਨਤ ਲੱਗਦੀ ਵੀਰ ਭਰਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਐਂ ਰੇਟ ਆਪਾਂ ਸਬਜ਼ੀ ਮੰਡੀ ਦੇ ਜਿਹੜੇ ਵਿਖਾਉਂਦੇ ਰਵਾਂਗੇ ਤੁਹਾਡੇ ਤੱਕ, ਹੋਲਸੇਲ ਦੇ ਰੇਟ ਹੁੰਦੇ ਆ ਇਹ ਸਾਰੇ। ਵੀਰ ਭਰਾ ਧਿਆਨ ਨਾਲ ਸੁਣ ਲੈਣਾ, ਇਕੱਠਾ ਮਾਲ ਲੈਣਾ ਪੈਂਦਾ। ਜਿੰਨਾ ਆਪਾਂ ਪੈਕੇਜ ਤੁਹਾਨੂੰ ਦੱਸ ਦਿਆਂ, 10 15 15 20 20 25 25 ਕਿਲੋ ਦਾ ਪੈਕੇਜ ਹੁੰਦਾ, ਉਹ ਸਾਰਾ ਲੈਣਾ ਪੈਂਦਾ ਬਾਈ ਹਨਾ। ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ, ਜਿਹੜਾ ਲਾਲ ਜਿਹਾ ਬਟਨ ਆਈ ਜਾਂਦਾ। ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।